Amritpal Singh ਨੂੰ ਹਾਲੇ ਹਾਈ ਕੋਰਟ ਤੋਂ ਨਹੀਂ ਮਿਲੀ ਰਾਹਤ, ਪਟੀਸ਼ਨ ਤੇ ਪੱਚੀ ਫਰਵਰੀ ਨੂੰ ਹੋਵੇਗੀ ਅਗਲੀ ਸੁਣਵਾਈ। amritpal singh ਨੇ ਸੰਸਦ ਦੇ ਸੈਸ਼ਨ 'ਚ ਸ਼ਾਮਲ ਹੋਣ ਲਈ ਮੰਗੀ ਹੈ ਇਜਾਜ਼ਤ। sajjan kumar ਖਿਲਾਫ ਹੁਣ ਪੱਚੀ ਫਰਵਰੀ ਨੂੰ ਹੋਵੇਗਾ ਸਜ਼ਾ ਦਾ ਐਲਾਨ, ਦੁਪਹਿਰ ਦੋ ਵਜੇ ਸੁਣਾਈ ਜਾਵੇਗੀ ਸਜ਼ਾ। ਸਰਸਵਤੀ ਵਿਹਾਰ 'ਚ ਦੋ ਸਿੱਖਾਂ ਦੇ ਕਤਲ ਕੇਸ 'ਚ ਦੋਸ਼ੀ ਹੈ sajjan kumar. ਥੋੜੀ ਦੇਰ 'ਚ SGPC ਅੰਤਰਿੰਗ ਕਮੇਟੀ ਦੀ ਬੈਠਕ, ਧਾਮੀ ਦੇ ਅਸਤੀਫੇ ਤੇ ਹੋਵੇਗਾ ਫੈਸਲਾ। ਵੱਡਾ ਸਵਾਲ, ਜੇ ਅਸਤੀਫਾ ਮਨਜ਼ੂਰ ਹੋਇਆ ਤਾਂ ਕੌਣ ਹੋਵੇਗਾ SGPC ਦਾ ਨਵਾਂ ਪ੍ਰਧਾਨ? ਸੋਨੀਆ ਗਾਂਧੀ ਨੂੰ ਹਸਪਤਾਲ ਤੋਂ ਮਿਲੀ ਛੁੱਟੀ, ਪੇਟ 'ਚ ਇਨਫੈਕਸ਼ਨ ਕਾਰਨ ਦਿੱਲੀ ਦੇ ਗੰਗਾਰਾਮ ਹਸਪਤਾਲ 'ਚ ਹੋਏ ਸਨ ਦਾਖਲ। ਫਿਲਹਾਲ ਸੋਨੀਆ ਗਾਂਧੀ ਦੀ ਸਿਹਤ ਸਥਿਰ। News18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੇ ਨਾਲ। SGPC ਦੇ ਪ੍ਰਧਾਨ ਐਡਵੋਕੇਟ harjinder singh dhami ਦੇ ਵੱਲੋਂ ਅਸਤੀਫਾ ਦਿੱਤਾ ਗਿਆ ਸੀ ਤੇ ਅੱਜ ਅੰਤਰਿੰਗ ਕਮੇਟੀ ਦੀ ਬੈਠਕ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਇਹ ਅਸਤੀਫਾ ਮਨਜ਼ੂਰ ਜਾਂ ਨਾ ਮਨਜ਼ੂਰ ਕਰਨ ਬਾਰੇ ਫੈਸਲਾ ਹੋਵੇਗਾ। ਥੋੜੀ ਦੇਰ ਦੇ ਵਿੱਚ SGPC ਅੰਤਰਿੰਗ ਕਮੇਟੀ ਦੀ ਵੱਡੀ ਬੈਠਕ ਹੈ ਤੇ ਇਸ ਮੀਟਿੰਗ ਦੇ ਵਿੱਚ ਐਡਵੋਕੇਟ harjinder singh dhami ਦੇ ਅਸਤੀਫੇ ਤੇ ਫੈਸਲਾ ਹੋਣਾ ਹੈ। harjinder singh dhami ਦੇ ਅਸਤੀਫੇ ਤੋਂ ਬਾਅਦ ਇਹ ਪਹਿਲੀ ਮੀਟਿੰਗ ਹੈ। ਸਤਾਰਾਂ ਫਰਵਰੀ ਨੂੰ SGPC ਪ੍ਰਧਾਨ ਐਡਵੋਕੇਟ harjinder singh dhami ਦੇ ਵੱਲੋਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ ਸੀ, ਤਾਂ ਅੱਜ ਅੰਤਰਿੰਗ ਕਮੇਟੀ ਦੀ ਮੀਟਿੰਗ ਸੱਦੀ ਗਈ ਹੈ। ਮੀਟਿੰਗ ਸ਼ੁਰੂ ਹੋਣ ਵਾਲੀ ਹੈ ਤੇ ਇਸ ਮੀਟਿੰਗ ਦੇ ਵਿੱਚ ਕੀ ਹੋਏਗਾ, ਸਭ ਤੋਂ ਵੱਡਾ ਸਵਾਲ ਇਹੀ ਹੈ। ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੋ ਰਹੀ ਹੈ। ਜੇਕਰ ਕਮੇਟੀ ਦੇ ਵੱਲੋਂ ਅਸਤੀਫਾ ਮਨਜ਼ੂਰ ਕਰ ਲਿਆ ਜਾਂਦਾ ਹੈ ਤਾਂ ਨਵਾਂ ਪ੍ਰਧਾਨ ਕੌਣ ਹੋਵੇਗਾ? ਹਾਲਾਂਕਿ ਪਿਛਲੇ ਦਿਨੀ ਡਾਕਟਰ ਦਲਜੀਤ ਸਿੰਘ ਚੀਮਾ ਸਮੇਤ ਕਈ ਅਕਾਲੀ ਆਗੂਆਂ ਨੇ ਹੁਸ਼ਿਆਰਪੁਰ 'ਚ ਐਡਵੋਕੇਟ harjinder singh dhami ਦੇ ਘਰ ਜਾ ਕੇ ਉਹਨਾਂ ਦੀ ਰਿਹਾਇਸ਼ ਤੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਹਾਲੇ ਤੱਕ ਧਾਮੀ ਦਾ ਕੋਈ ਰਿਐਕਸ਼ਨ ਸਾਹਮਣੇ ਨਹੀਂ ਆਇਆ, ਕੋਈ ਬਿਆਨ ਸਾਹਮਣੇ ਨਹੀਂ ਆਇਆ। ਤਾਂ ਇਸ ਦੇ ਵਿੱਚ ਹੋ ਕੀ ਸਕਦਾ ਹੈ? ਦਰਅਸਲ ਐਡਵੋਕੇਟ harjinder singh dhami ਸਤਾਰਾਂ ਫਰਵਰੀ ਨੂੰ ਅਸਤੀਫਾ ਦਿੰਦੇ ਨੇ, ਜਿਸ ਤੋਂ ਬਾਅਦ ਅਸਤੀਫੇ ਤੇ ਅੰਤਰਿੰਗ ਕਮੇਟੀ ਦੀ ਮੀਟਿੰਗ ਅੱਜ ਹੋਣੀ ਹੈ। ਪਰ ਇਸੇ ਦੇ ਵਿਚਾਲੇ ਅਕਾਲੀ ਦਲ ਦੇ ਵੱਲੋਂ ਉਹਨਾਂ ਨੂੰ ਮਨਾਉਣ ਦੀ ਕਵਾਇਦ ਵੀ ਤੇਜ਼ ਹੋ ਜਾਂਦੀ ਹੈ। ਡਾਕਟਰ ਦਲਜੀਤ ਚੀਮਾ ਤੇ ਵੱਡੇ ਅਕਾਲੀ ਨੇਤਾ ਐਡਵੋਕੇਟ harjinder singh dhami ਦੇ ਘਰ ਪਹੁੰਚਦੇ ਨੇ, ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ harjinder singh dhami ਦੇ ਵੱਲੋਂ ਆਪਣੀ ਨਾਰਾਜ਼ਗੀ ਪ੍ਰਗਟ ਕੀਤੀ ਗਈ ਹੈ ਤੇ ਹੁਣ ਪਾਰਟੀ ਅੱਗੇ ਕੀ ਕਰੇਗੀ ਇਹ ਦੇਖਣਾ ਹੋਏਗਾ। ਦੂਜੇ ਪਾਸੇ harjinder singh dhami ਜਿਹੜੇ SGPC ਦੇ ਪ੍ਰਧਾਨ ਨੇ ਤੇ ਅਸਤੀਫਾ ਦੇ ਚੁੱਕੇ ਨੇ, ਉਹਨਾਂ ਦੇ ਅਸਤੀਫੇ ਤੇ ਅੱਜ ਫੈਸਲਾ ਆਉਣਾ ਹੈ। ਅਗਲਾ ਪ੍ਰਧਾਨ ਕੌਣ ਹੋਏਗਾ ਜਾਂ ਫਿਰ ਜਿਹੜਾ ਮੀਤ ਪ੍ਰਧਾਨ ਹੈ ਉਹਨਾਂ ਨੂੰ ਐਕਟਿੰਗ ਪ੍ਰਧਾਨ ਦੇ ਤੌਰ ਤੇ ਥਾਪ ਦਿੱਤਾ ਜਾਵੇਗਾ, ਕਾਰਜਕਾਰੀ ਪ੍ਰਧਾਨ ਦੇ ਤੌਰ ਤੇ, ਪਰ ਉਸ ਤੋਂ ਬਾਅਦ ਜਨਰਲ ਇਜਲਾਸ ਵੀ ਸੱਦਿਆ ਜਾਵੇਗਾ, ਕਿਉਂਕਿ ਉਸ ਦੇ ਵਿੱਚ ਹੀ ਨਵੇਂ ਪ੍ਰਧਾਨ ਦੀ ਚੋਣ ਹੋਣੀ ਹੁੰਦੀ ਹੈ, ਇੱਕ ਸਾਲ ਦੀ ਟਰਮ ਹੁੰਦੀ ਹੈ। ਪਰ ਖਬਰਾਂ ਇਹ ਵੀ ਨੇ ਕਿ ਅੰਤਰਿੰਗ ਕਮੇਟੀ ਉਹਨਾਂ ਦੇ ਅਸਤੀਫੇ ਨੂੰ ਨਾ ਮਨਜ਼ੂਰ ਵੀ ਕਰ ਸਕਦੀ ਹੈ। ਨਾ ਅਕਾਲੀ ਦਲ ਦੇ ਵਿੱਚ ਸੰਕਟ ਗਹਿਰਾਇਆ ਹੋਇਆ ਹੈ। ਦੋ ਦਸੰਬਰ ਤੋਂ ਬਾਅਦ ਜੋ ਫਸੀਲ ਦੇ ਉੱਤੋਂ ਫੈਸਲੇ ਸੁਣਾਏ ਗਏ ਸੀ ਸਿੰਘ ਸਾਹਿਬ ਦੇ ਵੱਲੋਂ, ਉਸ ਦੇ ਵਿੱਚ ਇੱਕ ਫੈਸਲਾ ਭਰਤੀ ਮੁਹਿੰਮ ਨੂੰ ਲੈ ਕੇ ਸੀ। ਇਸੇ ਕਰਕੇ ਇਸੇ ਦੇ ਦਬਾਅ ਹੇਠ ਸੀ ਐਡਵੋਕੇਟ harjinder singh Dhami. ਗਿਆਨੀ ਹਰਪ੍ਰੀਤ ਸਿੰਘ ਵੀ ਇਹ ਕਹਿੰਦੇ ਨਜ਼ਰ ਆ ਰਹੇ ਸੀ, ਕਿਉਂਕਿ ਐਡਵੋਕੇਟ harjinder singh Dhami ਨੂੰ ਉਹ ਸੱਤ ਮੈਂਬਰੀ ਨਿਗਰਾਨ ਕਮੇਟੀ ਦੀ ਅਗਵਾਈ ਵੀ ਸੌਂਪੀ ਗਈ ਸੀ, ਜਿਸ ਤੋਂ ਖੁਦ ਨੂੰ ਲਾਂਭੇ ਕਰ ਲਿਆ ਸੀ harjinder singh Dhami ਦੇ ਵੱਲੋਂ, ਕਿਉਂਕਿ ਅਕਾਲੀ ਦਲ ਦੇ ਵੱਲੋਂ ਆਪਣੀ ਭਰਤੀ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਸੀ ਤੇ ਨਿਗਰਾਨ ਕਮੇਟੀ ਜੋ ਅਕਾਲ ਤਖਤ ਸਾਹਿਬ ਦੇ ਵੱਲੋਂ ਸੱਤ ਮੈਂਬਰੀ ਬਣਾਈ ਗਈ ਸੀ, ਉਸ ਦੇ ਮੁਤਾਬਕ ਉਹ ਭਰਤੀ ਨਹੀਂ ਸੀ ਕੀਤੀ ਗਈ। ਐਡਵੋਕੇਟ harjinder singh Dhami ਮੀਟਿੰਗਾਂ ਦੇ ਵਿੱਚ ਦੋ ਦੇ ਵਿੱਚ ਸ਼ਾਮਲ ਹੋਏ, ਬਲਵਿੰਦਰ ਸਿੰਘ ਭੂੰਦੜ ਨੂੰ ਵੀ ਮਿਲੇ, ਪਰ ਉਸ ਤੇ ਕੋਈ ਸਹਿਮਤੀ ਨਹੀਂ ਬਣ ਸਕੀ। ਤਾਂ ਅੱਜ ਕੀ ਹੋਏਗਾ, ਵੱਡਾ ਸਵਾਲ ਇਹੀ ਹੈ। ਮੇਰੇ ਸਹਿਯੋਗੀ ਰਾਜੀਵ ਸ਼ਰਮਾ ਅੰਮ੍ਰਿਤਸਰ ਤੋਂ ਲਗਾਤਾਰ live ਜੁੜੇ ਨੇ। ਤਾਂ ਰਾਜੀਵ, ਜਿਸ ਢੰਗ ਦੇ ਨਾਲ ਅੱਜ ਸਭ ਦੀਆਂ ਨਿਗਾਹਾਂ ਨੇ ਇਸ ਗੱਲ ਤੇ ਕਿ ਐਡਵੋਕੇਟ harjinder singh Dhami ਦਾ ਅਸਤੀਫਾ ਮਨਜ਼ੂਰ ਹੁੰਦਾ ਏ, ਨਾ ਮਨਜ਼ੂਰ ਹੁੰਦਾ ਏ, ਜੇ ਮਨਜ਼ੂਰ ਹੁੰਦਾ ਏ ਤਾਂ ਫਿਰ ਅੱਗੇ ਕੀ ਹੋ ਸਕਦਾ ਹੈ, ਕਿਸ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਜਾ ਸਕਦਾ ਹੈ, ਜਾਂ ਫਿਰ ਜਨਰਲ ਇਜਲਾਸ ਸੱਦਿਆ ਜਾਵੇਗਾ, ਜਾਂ ਫਿਰ ਨਾ ਮਨਜ਼ੂਰ ਹੋਵੇਗਾ, ਵੱਡਾ ਸਵਾਲ ਰਾਜੀਵ।
ਆ ਬਿਲਕੁਲ ਰਣਵੀਰ, ਕਿਉਂਕਿ ਜੋ harjinder singh Dhami ਨੇ ਉਹਨਾਂ ਨੇ ਅੱਜ ਤੋਂ ਠੀਕ ਚਾਰ ਦਿਨ ਪਹਿਲਾਂ ਆਪਣਾ ਜਿਹੜਾ ਅਸਤੀਫਾ ਹੈ ਉਸ ਦਾ ਐਲਾਨ ਕੀਤਾ ਸੀ। ਹਾਲਾਂਕਿ ਉਸ ਅਸਤੀਫੇ ਦੀ ਕੋਈ ਹਾਲੇ ਤੱਕ ਕਾਪੀ ਜਾਂ ਅਸਤੀਫੇ ਨੂੰ ਲੈ ਕੇ ਕੋਈ ਐਸੀ ਗੱਲਬਾਤ ਹਾਲੇ ਸਾਹਮਣੇ ਨਹੀਂ ਆਈ ਕਿ ਉਸ ਅਸਤੀਫੇ ਨੂੰ ਮਨਜ਼ੂਰ ਕਰ ਲਿਆ ਗਿਆ ਜਾਂ ਨਹੀਂ, ਪਰ ਚਰਚਾਵਾਂ ਲਗਾਤਾਰ ਉਸ ਦੇ ਤੋਂ ਹੀ ਤੇਜ਼ ਨੇ ਕਿ ਕਿਤੇ ਨਾ ਕਿਤੇ ਅਕਾਲੀ ਦਲ ਦੇ ਜਿਹੜੇ ਆਗੂ ਨੇ ਉਹ ਵੀ ਇਹ ਚਾਹੁੰਦੇ ਨੇ ਜਾਂ SGPC ਦੇ ਜਿਹੜੇ ਜ਼ਿਆਦਾਤਰ ਮੈਂਬਰ ਜਾਂ ਮੁਲਾਜ਼ਮ ਉਹ ਵੀ ਇਹ ਚਾਹੁੰਦੇ ਨੇ ਕਿ harjinder singh Dhami ਦਾ ਅਸਤੀਫਾ ਨਹੀਂ ਹੋਣਾ ਚਾਹੀਦਾ ਮਨਜ਼ੂਰ। ਤਾਂ ਅੱਜ ਇੱਕ ਜਿਹੜੀ ਅੰਤਰਿੰਗ ਕਮੇਟੀ ਦੀ ਮੀਟਿੰਗ ਹੈ ਉਹ ਰੱਖੀ ਗਈ ਹੈ, ਕਿਉਂਕਿ ਧਾਮੀ ਦੇ ਅਸਤੀਫੇ ਤੋਂ ਬਾਅਦ ਜਿਹੜੇ ਮੁੱਖ ਸਕੱਤਰ ਨੇ SGPC ਦੇ ਕੁਲਵੰਤ ਸਿੰਘ ਮੰਨਣ, ਉਹਨਾਂ ਵੱਲੋਂ ਇਹ ਬੈਠਕ ਜਿਹੜੀ ਹੈ ਉਹ ਬੁਲਾਈ ਗਈ ਹੈ। ਤਮਾਮ ਜਿਹੜੇ ਅੰਤਰ ਕਮੇਟੀ ਦੇ ਮੈਂਬਰ ਨੇ ਉਹਨਾਂ ਨੂੰ ਸੱਦੇ ਪੱਤਰ ਭੇਜੇ ਗਏ ਨੇ। ਤਾਂ ਮੈਂਬਰ ਜਿਹੜੇ ਨੇ ਉਹ ਆਉਣੇ ਸ਼ੁਰੂ ਵੀ ਹੋ ਚੁੱਕੇ ਨੇ, ਭਾਵੇਂ ਕੋਈ ਵਿਰੋਧੀ ਧਿਰ ਦੇ ਨਾਲ ਸੰਬੰਧਿਤ ਮੈਂਬਰ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ, ਤਾਂ ਤਮਾਮ ਜਿਹੜੇ ਮੈਂਬਰ ਨੇ ਉਹ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਤਾਂ ਕੁਝ ਹੀ ਮਿੰਟਾਂ ਦੇ ਵਿੱਚ ਮੀਟਿੰਗ ਜਿਹੜੀ ਹੈ ਉਹ ਸ਼ੁਰੂ ਹੋਣੀ ਔਰ ਮੀਡੀਆ ਨੂੰ ਸਾਢੇ ਬਾਰਾਂ ਵਜੇ ਪ੍ਰੈਸ ਕਾਨਫਰੰਸ ਦਾ ਵੀ ਸੱਦਾ ਜਿਹੜਾ ਉਹ ਭੇਜ ਦਿੱਤਾ ਗਿਆ। ਤਾਂ ਸਾਢੇ ਬਾਰਾਂ ਵਜੇ ਜਿਹੜਾ ਵੱਡਾ ਐਲਾਨ ਅੱਜ SGPC ਦੇ ਦਫ਼ਤਰ ਤੋਂ ਹੋਣ ਵਾਲਾ ਹੈ। ਹਾਲਾਂਕਿ ਜ਼ਿਆਦਾਤਰ ਜਿਹੜੀਆਂ ਸੰਭਾਵਨਾਵਾਂ ਨੇ ਉਹ ਇਹੀ ਨੇ ਕਿ harjinder singh Dhami ਹੀ SGPC ਦੇ ਪ੍ਰਧਾਨ ਬਣੇ ਰਹਿਣਗੇ, ਕਿਉਂਕਿ ਜੇਕਰ ਧਾਮੀ ਦਾ ਕਾਰਜਕਾਲ ਦੇਖੀਏ ਤਾਂ ਲਗਾਤਾਰ ਉਹ ਪ੍ਰਧਾਨਗੀ ਦੇ ਅਹੁਦੇ ਤੇ ਬਣੇ ਆ ਰਹੇ ਨੇ ਔਰ ਹਾਲਾਂਕਿ ਦੋ ਵਾਰ ਜਿਹੜੀ ਚੋਣ ਹੈ ਉਹ ਵੀ ਹੋਈ, ਉਸ ਦੇ ਵਿੱਚ ਵੀ harjinder singh dhami ਜਿੱਤ ਕੇ ਜੋ ਹੈ ਪ੍ਰਧਾਨ ਬਣੇ। ਪਰ ਹੁਣ ਤੱਕ ਕਦੇ ਵੀ ਕਿਸੇ ਵਿਰੋਧੀ ਧਿਰ ਦੇ ਵੱਲੋਂ ਵੀ ਜਾਂ ਕਿਸੇ ਵੀ SGPC ਦੇ ਮੈਂਬਰ ਵੱਲੋਂ harjinder singh dhami ਦੇ ਉੱਤੇ ਕਦੇ ਕੋਈ ਐਸਾ ਇਲਜ਼ਾਮ ਨਹੀਂ ਲੱਗਾ ਜਿਸ ਕਰਕੇ ਕਿ SGPC ਦੇ ਵਿੱਚ ਕੋਈ ਘਪਲੇਬਾਜ਼ੀ ਨੂੰ ਲੈ ਕੇ ਜਾਂ ਕੋਈ ਕਰਪਸ਼ਨ ਦੇ ਉਹਨਾਂ ਤੇ ਇਲਜ਼ਾਮ ਲੱਗੇ ਹੋਣ।
ਜੀ
ਤਾਂ ਬੇਦਾਗ ਪ੍ਰਧਾਨ ਹੁਣ ਤੱਕ ਉਹ ਸਾਬਿਤ ਜ਼ਰੂਰ ਹੁੰਦੇ ਰਹੇ ਨੇ, ਪਰ ਉਹਨਾਂ ਦੇ ਉੱਤੇ ਜਿਹੜਾ ਇੱਕ ਇਲਜ਼ਾਮ ਇਹ ਲੱਗਦਾ ਕਿ ਕਿਤੇ ਨਾ ਕਿਤੇ
ਬਿਲਕੁਲ ਰਾਜੀਵ, ਪਰ ਸਵਾਲ ਇੱਥੇ ਇਹ ਹੈ ਕਿ ਕੁਝ ਦਿਨਾਂ ਤੋਂ ਐਡਵੋਕੇਟ harjinder singh dhami ਦਬਾਅ ਦੇ ਵਿੱਚ ਸੀ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਵੀ ਕਹਿ ਰਹੇ ਨੇ, ਕਿਉਂਕਿ ਇੱਕ ਤੋਂ ਬਾਅਦ ਇੱਕ ਕਈ ਫੈਸਲੇ ਅਕਾਲੀ ਦਲ ਦੇ ਮਾਮਲੇ ਦੇ ਵਿੱਚ ਆਏ।
ਮੈਂ ਉੱਥੇ ਮੈਂ ਉਸੇ ਗੱਲ ਤੇ ਆ ਰਿਹਾ ਸੀ ਕਿ ਉਹਨਾਂ ਤੇ ਇੱਕੋ ਇੱਕ ਇਲਜ਼ਾਮ ਲੱਗਦਾ ਕਿ ਉਹ ਬਾਦਲ ਪਰਿਵਾਰ ਦੇ ਦਬਾਅ ਹੇਠ ਆ। ਬਿਲਕੁਲ ਇਹੀ ਇੱਕ ਉਹਨਾਂ ਦੇ ਉੱਤੇ ਜਿਹੜਾ ਇਲਜ਼ਾਮ ਲੱਗਦਾ ਕਿ ਉਹ ਬਾਦਲ ਪਰਿਵਾਰ ਦੇ ਦਬਾਅ ਹੇਠ ਕੰਮ ਕਰ ਰਹੇ ਨੇ। ਹਾਲਾਂਕਿ ਉਹ ਇਸ ਦੇ ਵਿੱਚ ਕਿੰਨੇ ਕੁ ਖੁਸ਼ ਜਾਂ ਨਾ ਖੁਸ਼ ਨੇ, ਕਿਉਂਕਿ ਦੋ ਦਸੰਬਰ ਦਾ ਜਿਹੜਾ ਫੈਸਲਾ ਅਕਾਲ ਤਖਤ ਸਾਹਿਬ ਤੋਂ ਜਿਹੜਾ ਆਦੇਸ਼ ਸੁਣਾਇਆ ਗਿਆ ਸੀ, ਉਸ ਤੋਂ ਬਾਅਦ ਹੀ ਸਾਰੇ ਜਿਹੜੇ ਸਮੀਕਰਨ ਨੇ ਉਹ ਬਦਲਦੇ ਨੇ ਔਰ ਉਸ ਫੈਸਲੇ ਦੇ ਆਲੇ ਦੁਆਲੇ ਦੀ ਹੀ ਜਿਹੜੀ ਪੰਥਕ ਸਿਆਸਤ ਹੈ ਉਹ ਘੁੰਮਦੀ ਹੋਈ ਨਜ਼ਰ ਆ ਰਹੀ ਹੈ। ਭਾਵੇਂ ਉਹ ਗਿਆਨੀ ਹਰਪ੍ਰੀਤ ਸਿੰਘ ਦਾ ਅਸਤੀਫਾ ਹੋਵੇ, ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰਨਾ ਹੋਵੇ, ਦੂਸਰੇ ਪਾਸੇ ਸੱਤ ਮੈਂਬਰੀ ਕਮੇਟੀ ਦਾ ਜਿਹੜਾ ਆਦੇਸ਼ ਹੈ ਉਹ ਵੀ ਉਸੇ ਦਿਨ ਹੀ ਦੋ ਦਸੰਬਰ ਨੂੰ ਹੀ ਸੁਣਾਇਆ ਗਿਆ ਸੀ।
ਜੀ
ਹਾਲਾਂਕਿ ਅਕਾਲੀ ਦਲ ਦੀ ਜਿਹੜੀ ਭਰਤੀ ਮੁਹਿੰਮ ਹੈ ਉਹ ਪਹਿਲਾਂ ਸ਼ੁਰੂ ਕਰ ਦਿੱਤੀ ਗਈ ਸੀ। ਉਸ ਤੋਂ ਬਾਅਦ ਕਈ ਜਿਹੜੇ ਅਕਾਲੀ ਦਲ ਦੇ ਵਫਦ ਨੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ ਮੁਲਾਕਾਤ ਕਰ ਚੁੱਕੇ ਨੇ। ਕਈ ਜਿਹੜੀ ਹੋਰ ਮੈਂਬਰ ਨੇ ਵਿਰੋਧੀ ਧਿਰ ਦੇ ਨਾਲ ਸੰਬੰਧਿਤ, ਉਹਨਾਂ ਵੱਲੋਂ ਕਈ ਮੰਗ ਪੱਤਰ ਸੌਂਪੇ ਗਏ ਔਰ ਇਹ ਅਜਿਹੇ ਦੇ ਚੱਲਦਿਆਂ ਹੀ ਇੱਕ ਆਡੀਓ ਕਲਿੱਪ ਜਿਹੜਾ ਵਾਇਰਲ ਹੋਇਆ, ਜਿਸ ਦੇ ਵਿੱਚ ਬੀਬੀ ਜਗੀਰ ਕੌਰ ਬਾਰੇ ਜਿਹੜੀ ਸ਼ਬਦਾਵਲੀ harjinder singh dhami ਵੱਲੋਂ ਵਰਤੀ ਗਈ, ਹਾਲਾਂਕਿ ਉਸ ਨੂੰ ਲੈ ਕੇ ਵੀ ਉਹ ਕਾਫੀ ਨਿਰਾਸ਼ ਨਜ਼ਰ ਆਏ। ਉਸ ਦੇ ਲਈ ਚੱਲਦਿਆਂ ਉਹਨਾਂ ਨੇ ਮਾਫੀ ਵੀ ਮੰਗੀ ਔਰ ਸਮੁੱਚੇ ਪੰਥ ਦੇ ਕੋਲੋਂ ਵੀ ਉਹਨਾਂ ਨੇ ਮਾਫੀ ਮੰਗੀ ਕਿ ਉਹਨਾਂ ਦੇ ਕੋਲੋਂ ਜਾਣੇ ਅਣਜਾਣੇ ਦੇ ਵਿੱਚ ਇਹ ਜਿਹੜੇ ਸ਼ਬਦਾ ਸ਼ਬਦ ਨੇ ਉਹ ਵਰਤੇ ਗਏ।
ਬਿਲਕੁਲ ਬਿਲਕੁਲ ਰਾਜੀਵ, ਤਾਂ ਮੰਨਿਆ ਜਾਵੇ ਕਿ ਇੱਕ ਤਾਂ ਇਹ ਹੈ ਕਿ ਅੰਤਰਿੰਗ ਕਮੇਟੀ ਦੀ ਮੀਟਿੰਗ ਹੈ ਜੋ ਸ਼ੁਰੂ ਹੋ ਚੁੱਕੀ ਹੈ, ਜਿਹੜੇ ਸਾਰੇ ਮੈਂਬਰ ਨੇ ਉਹ ਪਹੁੰਚ ਚੁੱਕੇ ਨੇ, ਤੇ ਲੱਗਦਾ ਕੀ ਹੈ ਜਿਵੇਂ ਪ੍ਰੈਸ ਕਾਨਫਰੰਸ ਦੇ ਲਈ ਵੀ ਸਮਾਂ ਦੇ ਦਿੱਤਾ ਗਿਆ ਹੈ, ਸਾਢੇ ਬਾਰਾਂ ਵਜੇ ਤੁਸੀਂ ਦੱਸ ਰਹੇ ਹੋ ਕਿ ਪ੍ਰੈਸ ਕਾਨਫਰੰਸ ਹੋ ਜਾਣੀ ਹੈ, ਤਾਂ ਕੀ ਮੀਟਿੰਗ ਲੰਬੀ ਚੱਲ ਸਕਦੀ ਹੈ ਜਾਂ ਜਿਵੇਂ ਸਿਰਫ ਅੱਧੇ ਘੰਟੇ ਦਾ ਸਮਾਂ ਬਚਿਆ ਹੈ, ਅੱਧੇ ਘੰਟੇ ਦੇ ਵਿੱਚ ਹੀ ਸਭ ਕੁਝ ਮੁਕੰਮਲ ਕਰ ਲਿਆ ਜਾਵੇਗਾ?
ਪਰ ਹੁਣ ਸਵਾਲ ਇਹ ਹੈ ਕਿ ਸੱਤ ਮੈਂ ਬਿਲਕੁਲ, ਕਿਉਂਕਿ ਜਿਸ ਤਰੀਕੇ ਦੇ ਸੰਕੇਤ ਮਿਲ ਰਹੇ ਨੇ ਜਾਂ ਜਿਸ ਤਰ੍ਹਾਂ ਦੇ ਹੁਣ ਤੱਕ, ਕਿਉਂਕਿ ਪਹਿਲਾਂ ਜਦੋਂ ਮੀਟਿੰਗ ਦਾ ਸਮਾਂ ਦਿੱਤਾ ਜਾਂਦਾ ਹੈ ਤਾਂ ਬਾਰਾਂ ਵਜੇ ਦਾ ਸਮਾਂ ਦਿੱਤਾ ਗਿਆ ਸੀ ਕਿ ਮੀਟਿੰਗ ਜਿਹੜੀ ਆ ਉਹ ਸ਼ੁਰੂ ਹੋਏਗੀ। ਉਸ ਤੋਂ ਬਾਅਦ ਇਹ ਇੱਕ ਸਵਾਲ ਸੀ ਕਿ ਆਖਿਰਕਾਰ ਇਹ ਮੀਟਿੰਗ ਕਿੰਨਾ ਲੰਮਾ ਸਮਾਂ ਚੱਲਦੀ ਹੈ, ਉਸ ਦੇ ਵਿੱਚ ਕੀ ਫੈਸਲੇ ਹੋ ਸਕਦੇ। ਪਰ ਹੁਣ ਜਿੱਦਾਂ ਕਿ ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਸਾਢੇ ਬਾਰਾਂ ਵਜੇ ਦਾ ਸਮਾਂ ਦੇ ਦਿੱਤਾ ਗਿਆ ਮੀਡੀਆ ਨੂੰ, ਤਾਂ ਇਸ ਤੋਂ ਇਹ ਲੱਗ ਰਿਹਾ ਕਿ ਜਿਹੜੇ Harjinder Singh Dhami ਨੇ ਜਿਨ੍ਹਾਂ ਵੱਲੋਂ ਆਪਣਾ ਅਸਤੀਫਾ ਦਿੱਤਾ ਗਿਆ, ਤਾਂ ਉਸ ਨੂੰ ਨਾਮਨਜ਼ੂਰ ਹੀ ਜੋ ਹੈ ਉਹ ਕੀਤਾ ਜਾਏਗਾ, ਕਿਉਂਕਿ
ਬਿਲਕੁਲ ਰਾਜੀਵ, ਬਹੁਤ ਸ਼ੁਕਰੀਆ ਫਿਲਹਾਲ ਦੇ ਲਈ। ਮੇਰੇ ਸਹਿਯੋਗੀ ਰਾਜੀਵ ਸ਼ਰਮਾ ਅੰਮ੍ਰਿਤਸਰ ਤੋਂ ਜੁੜੇ ਹੋਏ ਨੇ। ਲਗਾਤਾਰ ਇਸ ਵੱਡੀ ਖਬਰ ਤੇ ਅਸੀਂ ਬਣੇ ਹੋਏ ਹਾਂ ਤੇ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ। ਪਰ ਹੁਣ ਤੱਕ ਦੀ ਸਥਿਤੀ ਕੀ ਹੈ? ਹੁਣ ਤੱਕ ਦੀ ਸਥਿਤੀ ਇਹ ਹੈ ਕਿ ਐਡਵੋਕੇਟ harjinder singh dhami ਆਪਣਾ ਅਸਤੀਫਾ ਦੇ ਚੁੱਕੇ ਨੇ ਤੇ ਅੰਤਰਿੰਗ ਕਮੇਟੀ ਦੀ ਬੈਠਕ ਸ਼ੁਰੂ ਹੋ ਚੁੱਕੀ ਹੈ। ਅੰਤਰਿੰਗ ਕਮੇਟੀ ਦੀ ਮੀਟਿੰਗ ਚੱਲ ਰਹੀ ਹੈ, ਜਿਸ ਦੇ ਵਿੱਚ ਵਿਚਾਰ ਕੀਤੀ ਜਾਣੀ ਹੈ ਕਿ ਇਸ ਅਸਤੀਫੇ ਨੂੰ ਮਨਜ਼ੂਰ ਕੀਤਾ ਜਾਣਾ ਹੈ ਜਾਂ ਇਸ ਅਸਤੀਫੇ ਨੂੰ ਨਾ ਮਨਜ਼ੂਰ ਕੀਤਾ ਜਾਣਾ ਹੈ। ਇਸੇ ਨੂੰ ਲੈ ਕੇ ਚਰਚਾ ਚੱਲ ਰਹੀ ਹੈ। ਥੋੜੀ ਦੇਰ ਦੇ ਵਿੱਚ ਇਹ ਮੀਟਿੰਗ ਮੁਕੰਮਲ ਹੋਣੀ ਹੈ, ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ ਜਾਣੀ ਹੈ। ਪਰ ਕਿਹੜੇ ਹਾਲਾਤਾਂ ਦੇ ਵਿੱਚ SGPC ਪ੍ਰਧਾਨ ਐਡਵੋਕੇਟ harjinder singh dhami ਦੇ ਵੱਲੋਂ ਅਸਤੀਫਾ ਦਿੱਤਾ ਗਿਆ, ਆ ਦੇਖ ਜੇਕਰ ਉਹਨਾਂ ਦਾ ਜ਼ਿਕਰ ਕਰੀਏ ਤਾਂ ਉਸ ਦੇ ਵਿੱਚ ਦੋ ਦਸੰਬਰ ਵਾਲੇ ਜੋ ਫੈਸਲੇ ਨੇ ਉਹਨਾਂ ਦਾ ਜ਼ਿਕਰ ਸਭ ਤੋਂ ਵੱਡਾ ਹੈ। ਇੱਕ ਤਾਂ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਖਤਮ ਕੀਤੀਆਂ ਗਈਆਂ SGPC ਦੇ ਵੱਲੋਂ, ਅੰਤਰਿੰਗ ਕਮੇਟੀ ਦੇ ਵੱਲੋਂ, ਉਸ ਦਾ ਵੀ ਦਬਾਅ। ਇਸ ਤੋਂ ਬਿਨਾਂ ਜੋ ਨਿਗਰਾਨ ਕਮੇਟੀ ਦੇ ਮੁਖੀ ਐਡਵੋਕੇਟ harjinder singh dhami ਕੇ ਨਿਗਰਾਨ ਕਮੇਟੀ ਦੀ ਅਗਵਾਈ ਦੇ ਵਿੱਚ ਹੀ ਅਕਾਲੀ ਦਲ ਨੂੰ ਭਰਤੀ ਕਰਨੀ ਪਵੇਗੀ, ਉਸ ਤੋਂ ਵੀ ਮੀਟਿੰਗਾਂ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ, ਉਸ ਤੇ ਵੀ ਕੋਈ ਸਹਿਮਤੀ ਨਹੀਂ ਬਣੀ। ਸੱਤ ਮੈਂਬਰੀ ਨਿਗਰਾਨ ਕਮੇਟੀ ਦੀ ਅਗਵਾਈ ਦੇ ਵਿੱਚ ਉਹ ਭਰਤੀ ਨਹੀਂ ਹੋਈ ਤੇ ਤਾਲਮੇਲ ਨਹੀਂ ਬਣ ਸਕਿਆ। ਅਕਾਲੀ ਦਲ ਦੇ ਵੱਲੋਂ ਵੱਖਰੇ ਤੌਰ ਤੇ ਭਰਤੀ ਕੀਤੀ ਗਈ। ਤਾਂ ਕਈ ਦਬਾਅ ਸੀ ਜਿਸ ਦੇ ਤਹਿਤ ਐਡਵੋਕੇਟ harjinder singh dhami ਦੇ ਵੱਲੋਂ ਅਸਤੀਫਾ ਦਿੱਤਾ ਗਿਆ। ਪਰ ਹੁਣ ਅੱਗੇ ਕੀ ਇਹ ਦੇਖਣਾ ਹੋਏਗਾ। ਅੱਗੇ ਵਧਦੇ ਹਾਂ, amritpal singh ਨੂੰ ਹਾਲੇ ਹਾਈ ਕੋਰਟ ਤੋਂ ਰਾਹਤ ਨਹੀਂ ਮਿਲੀ ਹੈ। ਦੱਸ ਦਈਏ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ amritpal singh ਤੇ ਉਹਨਾਂ ਦੇ ਵੱਲੋਂ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜੇਕਰ ਉਹ ਸੈਸ਼ਨ ਦੇ ਵਿੱਚ ਨਹੀਂ ਜਾਂਦੇ ਤਾਂ ਉਹਨਾਂ ਦੀ ਮੈਂਬਰਸ਼ਿਪ ਖਾਰਜ ਹੋ ਸਕਦੀ ਹੈ, ਇਸ ਕਰਕੇ ਉਹਨਾਂ ਨੂੰ ਸਦਨ ਦੇ ਵਿੱਚ, ਸੈਸ਼ਨ ਦੇ ਵਿੱਚ ਜਾਣ ਦੀ ਇਜਾਜ਼ਤ ਦਿੱਤੀ ਜਾਵੇ। ਤੇ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਦੇ ਉੱਤੇ ਸੁਣਵਾਈ ਹੋਈ ਹੈ ਤੇ ਅਗਲੀ ਸੁਣਵਾਈ ਪੱਚੀ ਫਰਵਰੀ ਨੂੰ ਹੋਣੀ ਹੈ। ਸੰਸਦ ਦੇ ਸੈਸ਼ਨ 'ਚ ਸ਼ਾਮਲ ਹੋਣ ਲਈ ਇਜਾਜ਼ਤ ਮੰਗੀ ਹੈ, ਪੈਰੋਲ ਮੰਗੀ ਹੈ। ਦਰਅਸਲ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ amritpal singh. ਦੂਜੇ ਪਾਸੇ ਅਦਾਲਤ ਦੇ ਵੱਲੋਂ ਹੁਣ ਕੇਂਦਰ ਸਰਕਾਰ ਨੂੰ ਪੁੱਛਿਆ ਗਿਆ ਕਿ ਕੀ ਜੇ ਸੱਠ ਦਿਨ ਤੱਕ ਸ਼ਾਮਲ ਨਹੀਂ ਹੁੰਦੇ amritpal singh ਤਾਂ ਸੀਟ ਖਾਲੀ ਹੋ ਜਾਵੇਗੀ? ਜੇ ਲੋਕ ਸਭਾ ਦੀ ਕਮੇਟੀ ਹੈ ਤਾਂ ਕਿਹੜੇ ਪਹਿਲੂਆਂ ਤੇ ਕਾਰਵਾਈ ਕਰਦੀ ਹੈ? ਕੇਂਦਰ ਨੂੰ ਮੰਗਲਵਾਰ ਤੱਕ ਇਸ ਸੰਬੰਧੀ ਜਵਾਬ ਦਾਖਲ ਕਰਨਾ ਹੋਏਗਾ। ਤਾਂ ਨੋਟਿਸ ਭੇਜ ਕੇ ਜਵਾਬ ਮੰਗਿਆ ਗਿਆ ਕੇਂਦਰ ਸਰਕਾਰ ਤੋਂ। ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਖਲ ਕੀਤੀ ਗਈ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਲੋਕ ਸਭਾ ਸਕੱਤਰ ਨੇ ਸਾਂਸਦ amritpal singh ਨੂੰ ਪੱਤਰ ਲਿਖ ਕੇ ਕਿਹਾ ਹੈ ਕਿ ਹੁਣ ਤੱਕ ਛਿਆਲੀ ਦਿਨਾਂ ਤੋਂ ਲੋਕ ਸਭਾ ਤੋਂ ਉਹ ਗੈਰ ਹਾਜ਼ਰ ਨੇ ਤੇ ਜੇਕਰ ਉਹ ਲਗਾਤਾਰ ਸੱਠ ਦਿਨ ਲੋਕ ਸਭਾ 'ਚ ਸ਼ਾਮਲ ਨਹੀਂ ਹੁੰਦੇ ਤਾਂ ਉਹਨਾਂ ਦੀ ਮੈਂਬਰਸ਼ਿਪ ਰੱਦ ਹੋ ਸਕਦੀ ਹੈ।
यूनियन ऑफ इंडिया के वकील साहब को बेंच ने कहा है कि आप पता कीजिए कि जो कमेटी ये फैसला लेती है कि साठ दिन के बाद अगर कोई आप पार्लियामेंट अटेंड ना करे तो आपकी सीट वेकेंट डिक्लेयर की जा सकती है, तो वो कमेटी कॉन्स्टिट्यूट हुई है या नहीं हुई है? अगर कमेटी है तो उन्होंने क्या फैसला लिया है? अगर फैसला नहीं लिया तो कब लेंगे?
ये जानने के लिए मिस्टर सत्यपाल जैन जी ने टाइम दिया है कि हम दो चार दिन में बता देंगे आपको।
सर, कितने दिन बचे थे?
ਇਹਦੇ ਵਿੱਚ ਸਰ ਇੱਕ ਦੋ
आपने कहा कि छह दिन बचे हैं सेशन।
ਕਿਉਂਕਿ ਪਿਛਲੀ ਵਾਰ ਦੱਸਿਆ ਛਿਆਹਠ,
चार दिन ही बचे थे, फिफ्टी सिक्स डेज लिखा हुआ है लेटर्स में।
ਜਿਹੜਾ ਹੁਣ ਲੇਟੈਸਟ ਆਇਆ, ਤੇ ਇਹ ਵੀ ਪੁੱਛਿਆ ਹਾਈ ਹਾਈ ਕੋਰਟ ਨੇ ਕਿ ਸੈਸ਼ਨ ਤਾਂ ਹੁਣ ਖਤਮ ਹੋ ਗਿਆ ਤੇ ਅਗਲਾ ਸੈਸ਼ਨ ਕਦੋਂ ਸ਼ੁਰੂ?
हाँ, कि आप उसके बाद आ जाना, अगले सेशन से पहले आ जाना। तो अगला सेशन जैसे उन्होंने बताया कि ग्यारह मार्च को शुरू होगा या तेरह को होगा, तो उसमें कोई खास टाइम है नहीं।
ਦਸ ਨੂੰ ਕਹਿ ਰਹੇ।
तो प्लस हमने बाकी प्रेयर्स भी मांगी है ना कि वो जेल अथॉरिटीज़ हमें कम्युनिकेट करने नहीं देती फ्रीली विद लोकसभा सेक्रेटेरिएट। तो प्लस उसके लिए जो हमारा एमपी लोकल एरिया फंड्स हैं उसको स्पेंड करने के लिए जो अथॉरिटी है या रिकमेंडेशन है, विदाउट कम्युनिकेशन मैं कैसे दे पाऊंगा? तो ये सारे जो रिलीफ्स है वो भी मैं हमने मांगी है। तो सिर्फ
ਹੁਣ ਕੁੱਲ ਮਿਲਾ ਕੇ ਸੋਮਵਾਰ ਨੂੰ ਹੁਣ ਮੰਗਲਵਾਰ
मंगलवार को उन्होंने टाइम दिया है।
ਸਰ, ਹੁਣ ਕੋਈ ਨੋਟਿਸ ਨੋਟਿਸ ਇਸ਼ੂ ਹੋਇਆ ਜਾਂ
ਭਾਰਤ ਸਰਕਾਰ ਨੇ
Simply
notice?
Notice अभी तक नोटिस इशू नहीं किया उन्होंने। यूनियन ऑफ इंडिया के लॉयर से यही पूछा है कि आप कम से कम बता दीजिए कि पार्लियामेंट कमेटी है जिन्होंने ये फैसले लेने हैं वो कॉन्स्टिट्यूट की गई है कि नहीं की गई, तो वो ही बताएंगे अभी चार दिन बाद।
ਸਰ, ਲਾਸਟ ਸਵਾਲ, ਸਿਗਨੇਚਰ ਨੂੰ ਲੈ ਕੇ ਵੀ ਪੰਜਾਬ ਸਰਕਾਰ ਦੇ ਵਕੀਲ ਨੇ ਕਿਹਾ ਕਿ ਅੰਮ੍ਰਿਤ
ਇਹ ਪਟੀਸ਼ਨ ਸਿਗਨੇਚਰ ਉਹਨਾਂ
वो तो वो
ਅੰਮ੍ਰਿਤਪਾਲ ਦੇ
ਦੇ ਨਹੀਂ ਹੈ।
तो ऐसा ऐसा कोई है नहीं, मुझे लगता नहीं है, क्योंकि सिग्नेचर क्योंकि रनिंग हैंड में है तो उसे पता नहीं है कि वो हरजोत के ही है।
ਸਿਗਨੇਚਰ ਨਹੀਂ ਹੈਗੇ।
हरजोत मेरे साथ खड़ा था, उसका वकालतनामा।
ਠੀਕ।
Amritpal Singh ਜੀ ਦੀ ਅ, ਅੱਜ ਉਹਨੇ ਜਿਹੜੀ ਯਾਚਿਕਾ ਦਾਇਰ ਕੀਤੀ ਸੀ, ਉਹ ਅੱਜ ਉਹਦੀ ਸੁਣਵਾਈ ਹਾਈ ਕੋਰਟ 'ਚ ਅੱਜ ਹੋਈ। ਉਹਨਾਂ ਵੱਲੋਂ ਹਾਈ ਕੋਰਟ 'ਚ ਇਹ ਅਰਜ਼ੀ ਦਿੱਤੀ ਗਈ ਹੈ ਕਿ ਅ, ਕਿਉਂਕਿ ਉਹ ਡਿਟੈਂਸ਼ਨ 'ਚ ਹੈ ਇਸ ਵੇਲੇ, ਇਸ ਕਰਕੇ ਉਹ ਸ- ਅ, ਲੋਕ ਸਭਾ ਦੇ ਸਿਟਿੰਗਸ ਦਾ ਨੂੰ ਪਾਰਟਿਸਿਪੇਟ ਨਹੀਂ ਕਰ ਸ- ਕਰ ਪਾ ਰਹੇ, ਜਿਸ ਕਾਰਨ ਉਹਨਾਂ ਦੇ ਪਾਰਟਿਸਿਪੇਟ ਨਹੀਂ ਕਰ ਪਾ ਰਹੇ, ਜਿਸ ਕਰਕੇ ਉਹਨਾਂ ਦੇ ਜੇ ਸੱਠ ਦਿਨ ਤੱਕ ਐਸ ਪਰ ਕਾਨੂੰਨ ਦੇ ਹਿਸਾਬ ਨਾਲ ਜੇ ਸੱਠ ਦਿਨਾਂ ਤੱਕ ਲਗਾਤਾਰ ਉਹ ਹਾਊਸ ਦੀ ਸਿਟਿੰਗਸ ਪਾਰਟਿਸਿਪੇਟ ਨਹੀਂ ਕਰ ਸਕਦੇ ਤੇ ਇਸ ਪੁਆਇੰਟ ਤੇ ਉਹ ਡਿਸਕੁਆਲੀਫਾਈ ਹੋ ਸਕਦੇ ਹੈ। ਹਾਈ ਕੋਰਟ ਨੇ ਹਾਈ ਕੋਰਟ 'ਚ ਉਹਨਾਂ ਨੇ ਕੋਰਟ ਦੱਸਿਆ ਕਿ ਉਹਨਾਂ ਦੀ ਇੱਕ ਐਪਲੀਕੇਸ਼ਨ ਉਹਨਾਂ ਨੇ ਮੂਵ ਕੀਤੀ ਹੋਈ ਹੈ ਲੋਕ ਸਭਾ 'ਚ, ਜਿਹੜੀ ਐਪਲੀਕੇਸ਼ਨ ਇਹਨਾਂ ਦੀ ਇੱਕ ਹਾਈ- ਸ- ਲੋਕ ਸਭਾ ਦੀ ਕਮੇਟੀ ਹੈ, ਜਿਸ ਕਮੇਟੀ ਕੋਲ ਐਪਲੀਕੇਸ਼ਨ ਜਾਂਦੀ ਹੈ, ਕੋਈ ਵੀ ਮੈਂਬਰ ਆਫ ਪਾਰਲੀਮੈਂਟ ਕਿਸੇ ਵੀ ਕਾਰਨ ਜੇ ਸਿਟਿੰਗ ਅਟੈਂਡ ਨਹੀਂ ਕਰ ਸਕਦਾ ਤੇ ਉਸ ਚੋਂ ਲੀਵ ਔਨ ਔਰ ਐਬਸੈਂਸ ਉਹਨੂੰ ਕਹਿੰਦੇ ਆ, ਉਹ ਸੀਕ ਕਰ ਸਕਦਾ ਹੈ ਤੇ ਉਹਦੇ ਲਈ ਉਹ ਐਪਲੀਕੇਸ਼ਨ ਦਿੰਦਾ ਹੈ। ਐਪਲੀਕੇਸ਼ਨ ਉਹ ਕਮੇਟੀ ਉਸ ਉਸ ਤੇ ਗੌਰ ਕਰਕੇ ਅੱਗੇ ਫਿਰ ਉਹਦਾ ਫੈਸਲਾ ਹੁੰਦਾ ਹੈ। ਤੇ ਉਹਨਾਂ ਨੇ ਬਤਾਇਆ ਕਿ ਉਹਨਾਂ ਨੇ ਆਪਣੀ ਐਪਲੀਕੇਸ਼ਨ ਲੋਕ ਸਭਾ ਸੈਕਟਰੀ ਨੂੰ ਦਿੱਤੀ ਹੋਈ ਹੈ ਤੇ ਹਾਈ ਕੋਰਟ ਨੇ ਸਾਨੂੰ ਪੁੱਛਿਆ ਕਿ ਤੁਸੀਂ ਇਹ ਪਤਾ ਕਰਕੇ ਦੱਸੋ ਹਾਈ ਕੋਰਟ ਨੂੰ ਕਿ ਉਹ ਜੋ ਜੋ ਕਮੇਟੀ ਜੋ ਇਸ ਸਾਰੇ ਮਾਮਲੇ ਨੂੰ ਦੇਖਦੀ ਹੈ, ਉਹ ਕਨਸਟੀਟਿਊਟ ਹੋ ਗਈ ਹੈ ਕਿ ਨਹੀਂ ਹੋਈ ਹੈ। ਤੇ ਅਸੀਂ ਇਹ ਚੀਜ਼ ਪਤਾ ਕਰਕੇ ਅਸੀਂ ਮੰਗਲਵਾਰ ਨੂੰ ਕੋਰਟ ਨੂੰ ਦੱਸਾਂਗੇ।
ਤੇ ਇਹ ਵੀ ਹੈ ਕਿ ਜੇ ਸੱਠ ਦਿਨ ਹੋ ਜਾਂਦੇ ਹੈ ਔਰ ਅਗਲਾ ਸੈਸ਼ਨ ਆ ਜਾਂਦਾ ਹੈ ਤੇ ਉਹ ਸੱਠ ਦਿਨ ਦੀ ਉਹਦੇ ਵਿੱਚ ਲਾਗੂ ਹੁੰਦਾ ਜਾਂ ਉਹ ਉਹਦੇ ਵਿੱਚ ਪਾਰਟਿਸਿਪੇਟ ਕਰ
ਅ, ਸੱਠ ਦਿਨ ਕਾਊਂਟ ਹੁੰਦੇ ਜੋ- ਜੋ ਸੈਸ਼ਨ ਹੁੰਦਾ ਹੈ। ਜਦੋਂ ਸੈਸ਼ਨ ਨਹੀਂ ਹੋ ਰਿਹਾ, ਜਸ- ਜਦੋਂ ਚਾਰ ਦਿਨ ਤੋਂ ਜ਼ਿਆਦਾ ਐਡਜਰਨ ਹੋ ਗਿਆ, ਫਿਰ ਉਹ ਦਿਨ ਕਾਊਂਟ ਨਹੀਂ ਕਰਦੇ। ਜਦੋਂ ਸੈਸ਼ਨ ਦੀ ਸਿਟਿੰਗ ਹੁੰਦੀ ਹੈ, ਉਹੀ ਦਿਨ ਕਾਊਂਟ ਹੁੰਦੇ ਆ।
ਪਰ ਕੋਰਟ ਵਿੱਚ ਵੀ ਉਹਨਾਂ ਦੇ ਵਕੀਲ ਨੇ ਕਿਹਾ ਕਿ ਸਿਰਫ ਛੇ ਚਾਰ ਜਾਂ ਛੇ ਦਿਨ ਬਚੇ ਨੇ ਤੇ ਮੰਗਲਵਾਰ।
ਉਹਨਾਂ ਨੇ ਜੀ ਕੋਰਟ 'ਚ ਕਿਹਾ ਕਿ ਉਹਨਾਂ ਦੇ ਸਿਰਫ ਹਲੇ ਛੇ ਦਿਨ ਬਚੇ ਹੈ ਇਸ ਲਈ। ਤੇ ਛੇ ਦਿਨ ਦਾ ਮਤਲਬ ਇਹ ਹੋ ਗਿਆ ਕਿ ਜਦੋਂ ਸੈਸ਼ਨ ਜਿਹੜਾ ਮਾਰਚ ਸੈਕਿੰਡ ਥਰਡ ਵੀਕ ਸ਼ੁਰੂ ਹੋਏਗਾ, ਜਿਸ ਦਿਨ ਸੈਸ਼ਨ ਸ਼ੁਰੂ ਹੋਏਗਾ, ਉਸ ਦਿਨ ਉਹ ਛੇ ਦਿਨ ਉਸ ਗਿਣਨੇ ਸ਼ੁਰੂ ਹੋਣਗੇ। ਅੱਜ ਕੱਲ੍ਹ ਜਦੋਂ ਸੈਸ਼ਨ ਨਹੀਂ ਬੈਠਿਆ, ਅੱਜ ਕੱਲ੍ਹ ਇਹ ਕਾਊਂਟ ਨਹੀਂ ਹੋਣਗੇ।
ਤੇ ਨੋਟਿਸ ਤਾਂ ਨਹੀਂ ਹੋਏ ਇਹਦੇ 'ਚ?
ਨਹੀਂ, ਨੋਟਿਸ ਨਹੀਂ ਹਲੇ ਹੋਇਆ ਜੀ। ਉਹਨਾਂ ਨੇ ਸਿਰਫ ਸਾਨੂੰ ਇਹ ਜਾਣਕਾਰੀ ਮੰਗੀ ਹੈ ਹਾਈ ਕੋਰਟ ਨੇ।
ਤਾਂ amritpal singh ਨਾਲ ਜੁੜੀ ਵੱਡੀ ਖਬਰ ਹੈ। ਹਾਲੇ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਰਾਹਤ ਭਾਵੇਂ ਨਹੀਂ ਮਿਲੀ ਹੈ, ਪਰ ਪਟੀਸ਼ਨ ਤੇ ਸੁਣਵਾਈ ਜ਼ਰੂਰ ਹੋਈ ਹੈ ਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਕੇਂਦਰ ਸਰਕਾਰ ਤੋਂ ਇਸ ਮਾਮਲੇ ਦੇ ਵਿੱਚ ਜਵਾਬ ਮੰਗਿਆ ਗਿਆ ਹੈ। ਜੋ ਪਟੀਸ਼ਨ ਦਾਇਰ ਕੀਤੀ ਗਈ amritpal singh ਦੇ ਵੱਲੋਂ, ਉਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਸੱਠ ਦਿਨ ਤੱਕ ਜੇਕਰ ਉਹ ਬਜਟ ਸੈਸ਼ਨ ਜਾਂ ਸੈਸ਼ਨ ਦੇ ਵਿੱਚ ਲੋਕ ਸਭਾ ਦੇ ਸੈਸ਼ਨ ਦੇ ਵਿੱਚੋਂ ਗੈਰ ਹਾਜ਼ਰ ਰਹਿੰਦੇ ਨੇ ਤਾਂ ਉਹਨਾਂ ਨੂੰ ਡਿਸਕੁਆਲੀਫਾਈ ਕੀਤਾ ਜਾ ਸਕਦਾ ਹੈ ਤੇ ਉਹਨਾਂ ਨੂੰ ਅਜਿਹੀ ਚਿੱਠੀ ਲੋਕ ਸਭਾ ਸਕੱਤਰ ਤੋਂ ਮਿਲੀ ਹੈ ਤੇ ਇਸ ਕਰਕੇ ਉਹਨਾਂ ਨੂੰ ਇਜਾਜ਼ਤ ਮਿਲਣੀ ਚਾਹੀਦੀ ਹੈ ਕਿ ਉਹ ਸੈਸ਼ਨ ਦੇ ਵਿੱਚ ਹਿੱਸਾ ਲੈ ਸਕਣ, ਸਿਟਿੰਗਸ ਦੇ ਵਿੱਚ ਜਾ ਸਕਣ। amritpal singh ਦੇ ਵੱਲੋਂ ਪਟੀਸ਼ਨ ਦਾਇਰ ਕਰਕੇ ਇਹ ਕਿਹਾ ਗਿਆ ਕਿ ਲੋਕ ਸਭਾ ਸਕੱਤਰ ਨੇ ਉਹਨਾਂ ਨੂੰ ਇੱਕ ਪੱਤਰ ਲਿਖ ਕੇ ਕਿਹਾ ਹੈ ਕਿ ਹੁਣ ਤੱਕ ਛਿਆਲੀ ਦਿਨ ਹੋ ਚੁੱਕੇ ਨੇ ਲੋਕ ਸਭਾ ਤੋਂ ਉਹ ਗੈਰ ਹਾਜ਼ਰ ਨੇ, ਜੇਕਰ ਹੁਣ ਸੱਠ ਦਿਨ ਉਹ ਲੋਕ ਸਭਾ ਦੀ ਕਾਰਵਾਈ 'ਚ ਸ਼ਾਮਲ ਨਹੀਂ ਹੁੰਦੇ ਤਾਂ ਉਹਨਾਂ ਦੀ ਮੈਂਬਰਸ਼ਿਪ ਰੱਦ ਹੋ ਸਕਦੀ ਹੈ। ਤਾਂ ਮੈਂਬਰਸ਼ਿਪ ਰੱਦ ਹੋ ਸਕਦੀ ਹੈ, ਡਿਸਕੁਆਲੀਫਾਈ ਹੋ ਸਕਦੇ ਨੇ amritpal singh. ਐਨਐਸਏ ਤਹਿਤ amritpal singh ਕਰੀਬ ਕਰੀਬ ਦੋ ਸਾਲਾਂ ਤੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਅਪ੍ਰੈਲ ਦੇ ਵਿੱਚ ਦੋ ਸਾਲ ਹੋਣੇ ਨੇ ਉਹਨਾਂ ਨੂੰ। ਤੇਈ ਅਪ੍ਰੈਲ ਵੀਹ ਸੌ ਤੇਈ ਨੂੰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨਐਸਏ ਦੇ ਤਹਿਤ ਉਹਨਾਂ ਨੂੰ ਰੱਖਿਆ ਗਿਆ ਹੈ। ਹਾਲਾਂਕਿ ਖਡੂਰ ਸਾਹਿਬ ਤੋਂ ਉਹ ਮੈਂਬਰ ਆਫ ਪਾਰਲੀਮੈਂਟ ਬਣੇ ਸਭ ਤੋਂ ਵੱਡੇ ਮਾਰਜਨ ਦੇ ਨਾਲ, ਚਾਰ ਲੱਖ ਚਾਰ ਹਜ਼ਾਰ ਵੋਟ ਉਹਨਾਂ ਨੂੰ ਮਿਲੀ ਤੇ ਇੱਕ ਲੱਖ ਸਤਾਨਵੇਂ ਹਜ਼ਾਰ ਦੇ ਮਾਰਜਨ ਨਾਲ ਅੰਮ੍ਰਿਤਪਾਲ ਜਿੱਤੇ, ਪਰ ਹੁਣ ਖਤਰਾ ਮੰਡਰਾ ਰਿਹਾ ਹੈ। ਇਸ ਦੇ ਨਾਲ ਹੀ sajjan kumar ਮਾਮਲੇ 'ਚ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੱਚੀ ਫਰਵਰੀ ਨੂੰ sajjan kumar ਨੂੰ ਸਜ਼ਾ ਦਾ ਐਲਾਨ ਹੋਏਗਾ। ਪੱਚੀ ਫਰਵਰੀ ਨੂੰ ਦੁਪਹਿਰ ਦੋ ਵਜੇ ਸਜ਼ਾ ਸੁਣਾਈ ਜਾਣੀ ਹੈ। ਸਰਸਵਤੀ ਵਿਹਾਰ ਦਿੱਲੀ ਦੇ ਵਿੱਚ ਦੋ ਸਿੱਖਾਂ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਵਿੱਚ sajjan kumar ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਬਾਰਾਂ ਫਰਵਰੀ ਨੂੰ ਅਦਾਲਤ ਦੇ ਵੱਲੋਂ sajjan kumar ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ ਤੇ ਹੁਣ ਇਸ ਮਾਮਲੇ ਦੇ ਵਿੱਚ ਸਜ਼ਾ ਦਾ ਐਲਾਨ ਹੋਣਾ ਹੈ। ਪੱਚੀ ਫਰਵਰੀ ਨੂੰ ਦੁਪਹਿਰ ਦੋ ਵਜੇ ਸਜ਼ਾ ਸੁਣਾਈ ਜਾਣੀ ਹੈ। ਦੱਸਦੇ ਕਿ ਸਿੱਖ ਕਤਲੇਆਮ ਨਾਲ ਜੁੜੇ ਇੱਕ ਮਾਮਲੇ ਦੇ ਵਿੱਚ ਪਹਿਲਾਂ ਤੋਂ ਹੀ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ sajjan kumar ਤੇ ਪਿਓ ਪੁੱਤ ਦੇ ਕਤਲ ਮਾਮਲੇ ਦੇ ਵਿੱਚ ਦੋ ਸਿੱਖਾਂ ਦੇ ਕਤਲ ਦੇ ਦੋਸ਼ ਦੇ ਵਿੱਚ sajjan kumar ਦੋਸ਼ੀ ਕਰਾਰ ਦਿੱਤਾ ਗਿਆ ਸੀ। ਸਰਸਵਤੀ ਵਿਹਾਰ ਦੇ ਵਿੱਚ ਦੱਸ ਦਈਏ ਕਿ ਦੁਪਹਿਰ ਦੋ ਵਜੇ ਪੱਚੀ ਫਰਵਰੀ ਨੂੰ ਇਸ ਮਾਮਲੇ ਦੇ ਵਿੱਚ ਸਜ਼ਾ ਸੁਣਾਈ ਜਾਣੀ ਹੈ। ਹਾਲਾਂਕਿ ਪੀੜਤ ਧਿਰ ਦੇ ਵੱਲੋਂ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਜਾ ਰਹੀ ਹੈ, ਪਰ ਇਹ ਅਦਾਲਤ ਦੇ ਉੱਤੇ ਨਿਰਭਰ ਹੈ ਕਿ ਕੀ ਸਜ਼ਾ ਸੁਣਾਈ ਜਾ ਸਕਦੀ ਹੈ sajjan kumar ਨੂੰ। ਤੇ sajjan kumar ਪਹਿਲਾਂ ਹੀ ਜੇਲ੍ਹ ਦੇ ਵਿੱਚ ਬੰਦ ਹੈ। ਚੁਰਾਸੀ ਸਿੱਖ ਕਤਲੇਆਮ ਨਾਲ ਜੁੜੇ ਇੱਕ ਮਾਮਲੇ ਦੇ ਵਿੱਚ ਪਹਿਲਾਂ ਤੋਂ ਹੀ ਤਿਹਾੜ ਜੇਲ੍ਹ ਦੇ ਵਿੱਚ ਹੈ sajjan kumar ਤੇ ਪੱਚੀ ਫਰਵਰੀ ਨੂੰ ਹੁਣ ਮੁੜ ਤੋਂ ਸਜ਼ਾ ਦਾ ਐਲਾਨ ਹੋਣਾ ਹੈ। ਇਹ ਐਲਾਨ ਦੋ ਸਿੱਖਾਂ ਦੇ ਕਤਲ ਕੇਸ ਦੇ ਵਿੱਚ ਹੋਣਾ ਹੈ। ਸਰਸਵਤੀ ਵਿਹਾਰ ਦੇ ਵਿੱਚ ਇਹ ਕਤਲ ਕੀਤਾ ਗਿਆ ਸੀ ਤੇ ਹੁਣ ਇਸ ਮਾਮਲੇ ਦੇ ਵਿੱਚ ਸਜ਼ਾ ਦਾ ਐਲਾਨ ਪੱਚੀ ਫਰਵਰੀ ਨੂੰ ਹੋਏਗਾ। ਦੇਖਣਾ ਹੋਏਗਾ ਅਦਾਲਤ ਦੇ ਵੱਲੋਂ sajjan kumar ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ।
ਤੇ ਹੁਣ ਗੱਲ ਕਰਾਂਗੇ ਇੰਡੀਆਜ਼ ਗੌਟ ਲੇਟੈਂਟ ਸ਼ੋਅ ਦੀ, ਜਿਸ ਦੇ ਵਿੱਚ rakhi sawant ਨੂੰ ਵੀ ਸੰਮਨ ਜਾਰੀ ਹੋ ਗਿਆ ਹੈ। ਮਹਾਰਾਸ਼ਟਰ ਸਾਈਬਰ ਸੈੱਲ ਨੇ rakhi sawant ਨੂੰ ਸੰਮਨ ਭੇਜਿਆ ਹੈ। ਸਤਾਈ ਫਰਵਰੀ ਨੂੰ ਪੇਸ਼ ਹੋਣ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਚੌਵੀ ਫਰਵਰੀ ਨੂੰ ਰਣਵੀਰ ਇਲਾਹਾਬਾਦੀਆ ਤੇ ਆਸ਼ੀਸ਼ ਚੰਚਲਾਨੀ ਨੂੰ ਸੰਮਨ ਭੇਜਿਆ ਗਿਆ, ਜਿਸ ਤੋਂ ਬਾਅਦ ਹੁਣ ਸਤਾਈ ਫਰਵਰੀ ਦੇ ਲਈ rakhi sawant ਨੂੰ ਸੰਮਨ ਭੇਜਿਆ ਗਿਆ। rakhi sawant ਵੀ ਇੰਡੀਆਜ਼ ਗੌਟ ਲੇਟੈਂਟ ਸ਼ੋਅ ਦੇ ਵਿੱਚ ਗਏ ਸੀ। ਵਿਵਾਦ ਇਹ ਗਹਿਰਾਉਂਦਾ ਜਾ ਰਿਹਾ ਹੈ। ਅਸ਼ਲੀਲ ਭਾਸ਼ਾ ਦੀ ਇਸਤੇਮਾਲ ਇਸ ਸ਼ੋਅ ਦੇ ਵਿੱਚ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਇਸ ਦਾ ਵਿਰੋਧ ਹੋਇਆ। ਵੱਖ-ਵੱਖ ਥਾਵਾਂ ਤੇ ਐਫ ਆਈ ਆਰਜ਼ ਦਰਜ ਹੋਈਆਂ ਤੇ ਇਸ ਦੀ ਹੁਣ ਜਾਂਚ ਕੀਤੀ ਜਾ ਰਹੀ ਹੈ। ਜਿੰਨੇ ਲੋਕ ਇਸ ਸ਼ੋਅ ਦਾ ਹਿੱਸਾ ਨੇ ਉਹਨਾਂ ਨੂੰ ਬੁਲਾਇਆ ਜਾ ਰਿਹਾ ਹੈ ਤੇ rakhi sawant ਵੀ ਉਹਨਾਂ ਦੇ ਵਿੱਚੋਂ ਇੱਕ ਨੇ। rakhi sawant ਨੂੰ ਵੀ ਸੰਮਨ ਜਾਰੀ ਕੀਤਾ ਗਿਆ ਹੈ। ਮਹਾਰਾਸ਼ਟਰ ਸਾਈਬਰ ਸੈੱਲ ਦੇ ਵੱਲੋਂ ਰਾਖੀ ਨੂੰ ਸੰਮਨ ਭੇਜਿਆ ਗਿਆ ਤੇ ਸਤਾਈ ਫਰਵਰੀ ਨੂੰ ਪੇਸ਼ ਹੋਣ ਦੇ ਆਦੇਸ਼ ਜਾਰੀ ਕੀਤੇ ਗਏ ਨੇ। ਇਸ ਤੋਂ ਬਿਨਾਂ ਰਣਵੀਰ ਇਲਾਹਾਬਾਦੀਆ ਤੇ ਆਸ਼ੀਸ਼ ਚੰਚਲਾਨੀ ਨੂੰ ਚੌਵੀ ਫਰਵਰੀ ਨੂੰ ਪੇਸ਼ ਹੋਣ ਲਈ ਕਿਹਾ ਗਿਆ। ਇੰਡੀਆਜ਼ ਗੌਟ ਲੇਟੈਂਟ ਸ਼ੋਅ ਵਿਵਾਦਾਂ ਦੇ ਵਿੱਚ ਹੈ। ਅਸ਼ਲੀਲ ਟਿੱਪਣੀਆਂ ਕੀਤੀਆਂ ਗਈਆਂ ਸੀ, ਅਸ਼ਲੀਲ ਭਾਸ਼ਾ ਦੀ ਵਰਤੋਂ ਕੀਤੀ ਗਈ ਸੀ ਤੇ ਇਸ ਮਾਮਲੇ ਦੇ ਵਿੱਚ ਲਗਾਤਾਰ ਜੋ ਸ਼ੋਅ ਦਾ ਹਿੱਸਾ ਨੇ ਲੋਕ, ਉਹਨਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ ਤੇ ਹੁਣ ਇੰਡੀਆਜ਼ ਗੌਟ ਲੇਟੈਂਟ ਸ਼ੋਅ ਦੇ ਵਿੱਚ ਇਸ ਮਾਮਲੇ ਦੇ ਵਿੱਚ rakhi sawant ਨੂੰ ਵੀ ਸੰਮਨ ਕੀਤਾ ਗਿਆ। rakhi sawant ਨੂੰ ਮਹਾਰਾਸ਼ਟਰ ਸਾਈਬਰ ਸੈੱਲ ਨੇ ਸੰਮਨ ਕਰਕੇ ਸਤਾਈ ਫਰਵਰੀ ਨੂੰ ਪੇਸ਼ ਹੋਣ ਦੇ ਆਦੇਸ਼ ਦਿੱਤੇ ਨੇ। ਤੇ ਉਧਰ ਦਿੱਲੀ ਦੇ ਵਿੱਚ ਬੀਜੇਪੀ ਸਰਕਾਰ ਦਾ ਗਠਨ ਹੋ ਚੁੱਕਿਆ ਹੈ ਤੇ ਦਿੱਲੀ ਸਰਕਾਰ ਦਾ ਪਹਿਲਾ ਵਿਧਾਨ ਸਭਾ ਦਾ ਸੈਸ਼ਨ ਚੌਵੀ ਫਰਵਰੀ ਨੂੰ ਬੁਲਾਇਆ ਗਿਆ ਹੈ। ਸਤਾਈ ਫਰਵਰੀ ਨੂੰ ਵਿਧਾਨ ਸਭਾ ਦੇ ਵਿੱਚ ਕੈਗ ਦੀ ਰਿਪੋਰਟ ਪੇਸ਼ ਕੀਤੀ ਜਾਣੀ ਹੈ। ਇਸ ਦੇ ਨਾਲ ਹੀ ਨਵੇਂ ਵਿਧਾਇਕ ਸਦਨ ਦੇ ਵਿੱਚ ਸਹੁੰ ਚੁੱਕਣਗੇ। ਚੌਵੀ ਫਰਵਰੀ ਤੋਂ ਦਿੱਲੀ ਵਿਧਾਨ ਸਭਾ ਦਾ ਪਹਿਲਾ ਸੈਸ਼ਨ ਸ਼ੁਰੂ ਹੋਏਗਾ। ਦੱਸ ਦਈਏ ਕਿ ਨਵੇਂ ਵਿਧਾਇਕ ਸਦਨ ਦੇ ਵਿੱਚ ਸਹੁੰ ਚੁੱਕਣਗੇ। ਇਸ ਤੋਂ ਬਿਨਾਂ ਜਿਹੜੀ ਖਾਸ ਗੱਲ ਹੈ ਕਿ ਕੈਗ ਦੀ ਰਿਪੋਰਟ ਪੇਸ਼ ਕੀਤੀ ਜਾਵੇਗੀ, ਲੇਖਾ ਜੋਖਾ ਹੋਏਗਾ ਜੋ ਪਿਛਲੀ ਸਰਕਾਰ ਦੇ ਵਿੱਚ ਕੀ ਊਣਤਾਈਆਂ ਸੀ, ਕੀ ਕੁਝ ਗਲਤੀਆਂ ਉਹਨਾਂ ਦੇ ਵੱਲੋਂ ਕੀਤੀਆਂ ਗਈਆਂ, ਕੀ ਕਾਨੂੰਨ ਤੋਂ ਬਾਹਰ ਜਾ ਕੇ ਫੈਸਲੇ ਸੁਣਾਏ ਗਏ, ਇਸ ਦੀ ਕੈਗ ਰਿਪੋਰਟ ਦੇ ਵਿੱਚ ਕਾਫੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਤੇ ਦਿੱਲੀ ਵਿਧਾਨ ਸਭਾ ਦਾ ਪਹਿਲਾ ਸੈਸ਼ਨ ਹੁਣ ਚੌਵੀ ਫਰਵਰੀ ਤੋਂ ਸ਼ੁਰੂ ਹੋਏਗਾ। ਸਤਾਈ ਫਰਵਰੀ ਨੂੰ ਵਿਧਾਨ ਸਭਾ ਦੇ ਵਿੱਚ ਕੈਗ ਰਿਪੋਰਟ ਪੇਸ਼ ਕੀਤੀ ਜਾਣੀ ਹੈ। ਇਸ ਦੇ ਨਾਲ ਹੀ ਜਿਹੜੇ ਨਵੇਂ ਚੁਣੇ ਵਿਧਾਇਕ ਨੇ ਉਹ ਸਾਰੇ ਸਹੁੰ ਚੁੱਕਣਗੇ, ਸਦਨ ਦੇ ਵਿੱਚ ਉਹਨਾਂ ਨੂੰ ਸਹੁੰ ਚੁਕਾਈ ਜਾਵੇਗੀ। ਚੌਵੀ, ਪੱਚੀ ਅਤੇ ਸਤਾਈ ਫਰਵਰੀ ਨੂੰ ਵਿਧਾਨ ਸਭਾ ਦਾ ਸੈਸ਼ਨ ਹੋਣਾ ਹੈ। ਦਿੱਲੀ ਦੇ ਮੁੱਖ ਮੰਤਰੀ rekha gupta ਬਣ ਚੁੱਕੇ ਨੇ ਅਤੇ ਨਾਲ ਹੀ ਕੈਬਨਿਟ ਮੰਤਰੀਆਂ ਦੇ ਵੱਲੋਂ ਸਹੁੰ ਚੁੱਕੀ ਜਾ ਚੁੱਕੀ ਹੈ, ਹਲਫ ਲਈ ਜਾ ਚੁੱਕੀ ਹੈ ਤੇ ਹੁਣ ਜਿਹੜੇ ਬਾਕੀ ਵਿਧਾਇਕ ਨੇ ਉਹ ਵੀ ਸਹੁੰ ਚੁੱਕਣਗੇ ਸਦਨ ਦੇ ਵਿੱਚ। ਚੌਵੀ ਫਰਵਰੀ ਤੋਂ ਦਿੱਲੀ ਵਿਧਾਨ ਸਭਾ ਦਾ ਪਹਿਲਾ ਸੈਸ਼ਨ, ਸਭ ਦੀਆਂ ਨਿਗਾਹਾਂ, ਕਿਉਂਕਿ ਪਿਛਲੇ ਦਸ ਸਾਲਾਂ ਤੋਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਤੇ ਇੱਕ ਦੂਜੇ ਤੇ ਵਾਰ ਪਲਟਵਾਰ ਲਗਾਤਾਰ ਚੱਲਦੇ ਰਹੇ ਤੇ ਹੁਣ ਦੇਖਣਾ ਹੋਏਗਾ ਕਿ ਸੈਸ਼ਨ ਦੇ ਵਿੱਚ ਕੀ ਕੁਝ ਹੁੰਦਾ ਹੈ ਤੇ ਕੈਗ ਦੀ ਰਿਪੋਰਟ ਕੀ ਕੁਝ ਕਹਿੰਦੀ ਹੈ।
ਇੱਕ ਹੋਰ ਵੱਡੀ ਖਬਰ ਆ ਰਹੀ ਹੈ, ਕੈਨੇਡਾ ਦੀ ਸਭ ਤੋਂ ਵੱਡੀ ਲੁੱਟ ਮਾਮਲੇ ਦੇ ਮੁਲਜ਼ਮ ਦੇ ਘਰ ਈਡੀ ਦੀ ਰੇਡ ਹੋਈ ਹੈ। ਦੱਸਦੀ ਹੈ ਕਿ ਮੋਹਾਲੀ ਦੇ ਸੈਕਟਰ ਉਨਾਸੀ ਸਥਿਤ ਘਰ ਦੇ ਵਿੱਚ ਈਡੀ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਮੁਲਜ਼ਮ ਸਿਮਰਨਪ੍ਰੀਤ ਸਿੰਘ ਪਨੇਸਰ ਦੇ ਘਰ ਤੇ ਰੇਡ ਹੋਈ ਹੈ। ਕੈਨੇਡਾ ਦੇ ਵਿੱਚ ਜੋ ਸਭ ਤੋਂ ਵੱਡੀ ਲੁੱਟ ਹੋਈ ਸੀ ਉਸ ਦਾ ਮੁਲਜ਼ਮ ਹੈ ਪਨੇਸਰ ਅਤੇ ਮੋਹਾਲੀ ਦੇ ਘਰ ਦੇ ਵਿੱਚ ਰਹਿ ਰਿਹਾ ਸੀ। ਈਡੀ ਦੇ ਵੱਲੋਂ ਰੇਡ ਕੀਤੀ ਗਈ ਹੈ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਕੈਨੇਡਾ 'ਚ ਦੋ ਮਿਲੀਅਨ ਡਾਲਰ ਤੋਂ ਵੱਧ ਸੋਨੇ ਦੀ ਲੁੱਟ ਕੀਤੀ ਗਈ ਸੀ ਤੇ ਉਸ ਮਾਮਲੇ ਦੇ ਵਿੱਚ ਸਿਮਰਨਪ੍ਰੀਤ ਪਨੇਸਰ ਦੇ ਘਰ ਹੁਣ ਰੇਡ ਹੋਈ ਹੈ। ਹਾਲਾਂਕਿ ਕੈਨੇਡਾ ਦੇ ਵਿੱਚ ਇਸ ਮਾਮਲੇ ਦੀ ਸੁਣਵਾਈ ਵੀ ਚੱਲ ਰਹੀ ਹੈ ਤੇ ਜੋ ਪਨੇਸਰ ਹੈ ਉਹ ਮੋਹਾਲੀ ਦੇ ਉਨਾਸੀ ਸੈਕਟਰ ਦੇ ਵਿੱਚ ਰਹਿ ਰਿਹਾ, ਕੈਨੇਡਾ ਦੀ ਸਭ ਤੋਂ ਵੱਡੀ ਲੁੱਟ ਮਾਮਲੇ ਦਾ ਮੁਲਜ਼ਮ ਹੈ। ਉਸ ਦੇ ਘਰ ਈਡੀ ਦੀ ਰੇਡ ਹੋਈ ਹੈ। ਸੈਕਟਰ ਉਨਾਸੀ ਸਥਿਤ ਘਰ ਦੇ ਵਿੱਚ ਈਡੀ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਮੋਹਾਲੀ ਦਾ ਸੈਕਟਰ ਉਨਾਸੀ ਜਿੱਥੇ ਈਡੀ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਮੁਲਜ਼ਮ ਸਿਮਰਨਪ੍ਰੀਤ ਪਨੇਸਰ ਦੇ ਘਰ ਰੇਡ ਕੀਤੀ ਜਾ ਰਹੀ ਹੈ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਕੈਨੇਡਾ ਦੇ ਵਿੱਚ ਸਭ ਤੋਂ ਵੱਡੀ ਲੁੱਟ ਹੋਈ ਸੀ, ਦੋ ਮਿਲੀਅਨ ਡਾਲਰ ਤੋਂ ਵੱਧ ਸੋਨੇ ਦੀ ਲੁੱਟ ਹੋਈ ਸੀ ਤੇ ਕਈ ਦਿਨ ਤੱਕ ਤਾਂ ਇਸ ਲੁੱਟ ਦਾ ਪਤਾ ਵੀ ਨਹੀਂ ਸੀ ਲੱਗਿਆ। ਤਾਂ ਕੈਨੇਡਾ ਦੇ ਵਿੱਚ ਜੋ ਇਹ ਲੁੱਟ ਹੋਈ ਸੀ, ਜਿਸ ਦਾ ਮੁਲਜ਼ਮ ਪੰਜਾਬ ਦੇ ਵਿੱਚ ਚੰਡੀਗੜ੍ਹ ਦੇ ਨੇੜੇ ਮੋਹਾਲੀ ਦੇ ਵਿੱਚ ਰਹਿ ਰਿਹਾ ਸੀ ਤੇ ਇਸ ਮਾਮਲੇ ਦੇ ਵਿੱਚ ਹੁਣ ਈਡੀ ਦੇ ਵੱਲੋਂ ਰੇਡ ਕੀਤੀ ਗਈ ਹੈ। ਸਿਮਰਨਪ੍ਰੀਤ ਪਨੇਸਰ ਸਭ ਤੋਂ ਵੱਡੀ ਲੁੱਟ ਕੈਨੇਡਾ ਦੀ ਇਸ ਨੂੰ ਮੰਨਿਆ ਜਾ ਸਕਦਾ ਹੈ ਤੇ ਉਨਾਸੀ ਸੈਕਟਰ ਦੇ ਵਿੱਚ ਈਡੀ ਦੇ ਵੱਲੋਂ ਰੇਡ ਕੀਤੀ ਗਈ ਹੈ ਤੇ ਦਸਤਾਵੇਜ਼ ਖੰਗਾਲੇ ਜਾ ਰਹੇ ਨੇ। ਸਿਮਰਨਪ੍ਰੀਤ ਪਨੇਸਰ, ਦੱਸਦੀ ਹੈ ਕਿ ਈਡੀ ਦੇ ਵੱਲੋਂ ਇਹ ਰੇਡ ਕੀਤੀ ਗਈ ਹੈ ਅਤੇ ਸਿਮਰਨਪ੍ਰੀਤ ਪਨੇਸਰ ਦੇ ਸੈਕਟਰ ਉਨਾਸੀ ਦੀ ਰਿਹਾਇਸ਼ ਤੇ ਇਹ ਰੇਡ ਕੀਤੀ ਗਈ ਹੈ। ਕੈਨੇਡਾ ਦੇ ਵਿੱਚ ਚਾਰ ਸੌ ਕਿਲੋ ਸੋਨੇ ਦੀ ਲੁੱਟ ਕੀਤੀ ਗਈ ਸੀ ਤੇ ਇਸ ਦੇ ਨਾਲ ਹੀ ਉਸ ਲੁੱਟ ਦਾ ਮਾਸਟਰਮਾਈਂਡ ਹੈ ਸਿਮਰਨਪ੍ਰੀਤ ਪਨੇਸਰ। ਮਨੋਜ ਰਾਠੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ ਹੋਰ ਜ਼ਿਆਦਾ ਜਾਣਕਾਰੀ ਦੇ ਨਾਲ। ਮਨੋਜ, ਈਡੀ ਦੇ ਵੱਲੋਂ ਰੇਡ ਕੀਤੀ ਗਈ ਹੈ, ਸਿਮਰਨਪ੍ਰੀਤ ਪਨੇਸਰ ਜੋ ਹੈ ਉਹ ਕੈਨੇਡਾ ਦੇ ਵਿੱਚ ਸਭ ਤੋਂ ਵੱਡੀ ਲੁੱਟ ਦਾ ਮੁਲਜ਼ਮ ਹੈ।
ਬਿਲਕੁਲ ਰਣਵੀਰ, ਜਿੱਦਾਂ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਕਿ ਲਗਾਤਾਰ ਇਹਦੇ ਵਿੱਚ ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਸੀ ਔਰ ਸਭ ਤੋਂ ਵੱਡੀ ਦੋ ਪੁਆਇੰਟ ਪੰਜ ਮਿਲੀਅਨ ਡਾਲਰ ਦੀ ਇਹ ਚੋਰੀ ਸੀ। ਚਾਰ ਸੌ ਕਿਲੋ ਜਿਹੜਾ ਗੋਲਡ ਦੀ ਇਹਦੇ ਵਿੱਚ ਚੋਰੀ ਦਾ ਮਾਮਲਾ ਸਾਹਮਣੇ ਆਇਆ ਸੀਗਾ। ਅਸੀਂ ਕਹਿ ਸਕਦੇ ਹਾਂ ਸਭ ਤੋਂ ਵੱਡੀ ਚੋਰੀ ਹੈ, ਸਭ ਤੋਂ ਪਹਿਲੀ ਇਹ ਜਿਹੜੀ ਚੋਰੀ ਹੋਈ ਹੈ ਬਹੁਤ ਜ਼ਿਆਦਾ ਇਹਦੇ ਵਿੱਚ। ਹਾਲਾਂਕਿ ਉਹ ਇਨਵੈਸਟੀਗੇਸ਼ਨ ਕਰਦੇ ਹੋਏ ਲਗਾਤਾਰ ਹੁਣ ਟੀਮਾਂ ਜਿਹੜੀ ਆ ਉਹ ਲਾਈ ਗਈ ਸੀ ਔਰ ਇਹ ਇਨਵੈਸਟੀਗੇਸ਼ਨ 'ਚ ਆਇਆ ਸੀਗਾ ਕਿ ਉਹ ਚੰਡੀਗੜ੍ਹ ਦੇ ਨਾਲ ਕਈ ਟਰਾਈ ਸਿਟੀ ਦੇ ਏਰੀਆ ਦੇ ਵਿੱਚ ਲੁਕਿਆ ਹੋਇਆ ਹੈ। ਤੇ ਉਸ ਤੋਂ ਬਾਅਦ ਅੱਜ ਈਡੀ ਦਾ ਸਵੇਰ ਤੋਂ ਹੀ ਐਕਸ਼ਨ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ। ਦਿੱਲੀ ਦੇ ਨਾਲ ਨਾਲ ਪੰਜਾਬ ਦੀ ਜਿਹੜੀ ਈਡੀ ਦੀ ਟੀਮ ਹੈ ਉਹ ਵੀ ਹੁਣ ਚੰਡੀਗੜ੍ਹ ਦੇ ਨਾਲ ਨਾਲ ਪੰਜਾਬ ਦੇ ਵਿੱਚ ਜਿਹੜੀ ਦਬਿਸ਼ ਦਿੱਤੀ ਗਈ, ਉਹ ਟਰਾਈ ਸਿਟੀ ਦੇ ਏਰੀਆ ਦੇ ਵਿੱਚ ਚੰਡੀਗੜ੍ਹ ਦੇ ਸੈਕਟਰ ਅਠੱਤੀ ਦੇ ਵਿੱਚ ਵੀ ਰੇਡ ਚੱਲ ਰਹੀ ਹੈ।
ਜੀ।
ਇਸ ਤੋਂ ਇਲਾਵਾ ਮੋਹਾਲੀ ਦੇ ਸੈਕਟਰ ਉਣਾਸੀ ਦੇ ਇੱਕ ਪੌਸ਼ ਏਰੀਆ ਦੇ ਕੋਠੀ ਦੇ ਵਿੱਚ ਵੀ ਰੇਡ ਕੀਤੀ ਜਾ ਰਹੀ ਹੈ। ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ ਰਣਬੀਰ ਕਿ ਜਿੱਥੇ ਜਿੱਥੇ ਉਹ ਰੈਂਟ ਤੇ ਰਿਹਾ, ਪਨੇਸਰ, ਉੱਥੇ ਉੱਥੇ ਈਡੀ ਦੀ ਟੀਮਾਂ ਪਹੁੰਚੀ ਹੈ। ਚੰਡੀਗੜ੍ਹ ਦੇ ਸੈਕਟਰ ਅਠੱਤੀ ਦੇ ਵਿੱਚ ਰੈਂਟ ਤੇ ਰਿਹਾ ਸਿਮਰਨਪ੍ਰੀਤ, ਉੱਥੇ ਈਡੀ ਦੀ ਟੀਮਾਂ ਪਹੁੰਚੀ ਹੋਈ ਹੈ।
ਜੀ
ਸੈਕਟਰ ਉਣਾਸੀ ਮੋਹਾਲੀ ਦਾ ਪੌਸ਼ ਏਰੀਆ ਹੈ, ਸੀਪੀ ਮਾਲ ਦੇ ਬਿਲਕੁਲ ਨਾਲ ਰੈਸੀਡੈਂਸ ਜਿਹੜਾ ਏਰੀਆ, ਉੱਥੇ ਹੁਣ ਟੀਮਾਂ ਜਿਹੜੀ ਹੈਗੀ ਉਹ ਪਹੁੰਚੀ ਹੋਈ ਹੈ। ਹੁਣ ਲਗਾਤਾਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਦੀ ਨਜ਼ਰ ਆ ਰਹੀ ਹੈ। ਫਿਲਹਾਲ ਕੋਈ ਜਿਹੜੀ ਟੀਮਾਂ ਹੈ ਉਹ ਮੀਡੀਆ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਕੀਤੀ ਨਹੀਂ ਜਾ ਰਹੀ, ਲੇਕਿਨ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ ਕਿ ਪੂਰਾ ਜਿਹੜਾ ਹੈਗਾ ਸਾਰੀ ਜਿੱਥੇ ਜਿੱਥੇ ਉਹ ਰਿਹਾ, ਕਿਉਂਕਿ ਇਹ ਗੱਲ ਸਾਹਮਣੇ ਆਈ ਸੀ ਕਿ ਟਰਾਈ ਸਿਟੀ ਦੇ ਵਿੱਚ ਵੱਖ-ਵੱਖ ਏਰੀਆ ਦੇ ਵਿੱਚ ਵੱਖ-ਵੱਖ ਰੈਂਟ ਦੇ ਥਰੂ ਉਹ ਰਿਹਾ। ਉਹਨੇ ਕੋਠੀਆਂ ਜਿਹੜੀ ਹੈਗੀ ਉਹ ਚੇਂਜ ਕੀਤੀ ਹੈ, ਕਦੇ ਚੰਡੀਗੜ੍ਹ ਸੈਕਟਰ ਅਠੱਤੀ ਦਾ ਪੌਸ਼ ਏਰੀਆ, ਕਦੇ ਮੋਹਾਲੀ ਦਾ ਪੌਸ਼ ਏਰੀਆ ਏਰੀਆ, ਇਹ ਸਾਰੇ ਏਰੀਆ ਦੇ ਵਿੱਚ ਉਹ ਰੈਂਟ ਤੇ ਰਿਹਾ ਹੈ।
ਜੀ
ਹਾਲਾਂਕਿ ਹੁਣ ਸਾਰੀ ਚੀਜ਼ਾਂ ਨੂੰ ਲੈ ਕੇ ਈਡੀ ਪੁਆਇੰਟ ਟੂ ਪੁਆਇੰਟ, ਹੁਣ ਇਹਦੇ ਵਿੱਚ ਇਹ ਵੀ ਜਿਹੜੇ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਹੈ ਕਿ ਜਿਹੜੀ ਏਜੰਸੀਆਂ ਵੱਲੋਂ ਕਈ ਟੀਮਾਂ ਇਹਦੇ ਵਿੱਚ ਬਣਾਈ ਗਈਆਂ, ਕਈ ਟੀਮਾਂ ਇਹਦੇ ਪੰਜ ਤੋਂ ਛੇ ਟੀਮਾਂ ਇਹਦੇ ਵਿੱਚ ਬਣਾਈ ਗਈਆਂ, ਜਿਹਦੇ ਵਿੱਚ ਸੀਨੀਅਰ ਆਫੀਸਰ ਵੀ ਇਨਕਲੂਡ ਨੇ, ਵੱਖ-ਵੱਖ ਟੀਮਾਂ ਇੱਥੇ ਇਨਕਲੂਡ ਨੇ ਔਰ ਉਹ ਲਗਾਤਾਰ ਰੇਡਸ ਕਰਦੀ ਨਜ਼ਰ ਆ ਰਹੀ ਹੈ। ਚਾਹੇ ਉਹ ਡਾਕੂਮੈਂਟਸ ਦੀ ਗੱਲ ਹੋਵੇ, ਚਾਹੇ ਉਹ ਜਿਹੜੇ ਉੱਥੇ ਦੇ ਓਨਰ ਨੇ ਜਿੱਥੇ ਉਹ ਰੈਂਟ ਤੇ ਰਿਹਾ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੋਵੇ, ਚਾਹੇ ਉਹ ਕਿੰਨੇ ਦਿਨਾਂ ਤੋਂ ਰਹਿ ਰਿਹਾ ਸੀਗਾ, ਕਿਸ ਤਰ੍ਹਾਂ ਦਾ ਲਾਈਫ ਸਟਾਈਲ ਸੀ, ਕਿਸ ਤਰ੍ਹਾਂ ਦੀ ਚੀਜ਼ਾਂ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਲਗਾਤਾਰ
ਤਾਂ ਮਨੋਜ, ਮੰਨਿਆ ਜਾਵੇ ਕਿ ਮਨੀ ਲਾਂਡਰਿੰਗ ਦੇ ਤਹਿਤ ਇਹ ਈਡੀ ਦੇ ਵੱਲੋਂ ਰੇਡ ਕੀਤੀ ਗਈ ਹੈ ਤੇ ਕਾਫੀ ਕੁਝ ਖੁਲਾਸੇ ਇਸ ਰੇਡ ਦੇ ਵਿੱਚ ਹੋ ਸਕਦੇ ਨੇ, ਕਿਉਂਕਿ ਸਭ ਤੋਂ ਵੱਡੀ ਲੁੱਟ ਕੈਨੇਡਾ ਦੇ ਵਿੱਚ ਜੋ ਕੀਤੀ ਗਈ ਸੀ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਸਿਮਰਨਪ੍ਰੀਤ ਪਨੇਸਰ ਦੇ ਵੱਲੋਂ।
ਦੇਖੋ, ਬਿਲਕੁਲ ਈਡੀ ਵੱਲੋਂ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਕਿ ਪੀਐਮਐਲਏ ਦੀ ਧਾਰਾ ਜਿਹੜੀ ਦੋ ਬਟਾ ਇੱਕ ਹੁੰਦੀ ਆ ਰਹੀ, ਉਹਦੇ ਤਹਿਤ ਇਹ ਕਾਰਵਾਈ ਜਿਹੜੀ ਉਹ ਕੀਤੀ ਗਈ ਹੈ, ਜਿਹਦੇ ਵਿੱਚ ਇਸ ਧਾਰਾ ਦੇ ਤਹਿਤ ਕ੍ਰਾਸ ਬਾਰਡਰ ਮਾਮਲੇ ਜਿਹੜੇ ਹੁੰਦੇ ਆ ਰਣਬੀਰ, ਜਿਹੜਾ ਪ੍ਰੋਟੋਕਾਲ ਹੁੰਦਾ, ਪ੍ਰੋਸੈਸ ਹੁੰਦਾ, ਉਹਦੇ ਤਹਿਤ ਇਹ ਕਾਰਵਾਈ ਕੀਤੀ ਗਈ ਹੈ। ਔਰ ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਉਹਦੇ ਜਿਹੜੇ ਵਕੀਲ ਹੈ ਉਹਨਾਂ ਦੇ ਥਰੂ ਇਹ ਖਬਰ ਆਈ ਸੀ ਕਿ ਉਹ ਸਰੈਂਡਰ ਕਰਾਂਗੇ, ਯਾਨੀ ਕਿ ਉਹ ਸਰੈਂਡਰ ਕਰ ਸਕਦਾ ਹੈ ਸਿਮਰਨ, ਲੇਕਿਨ ਇਸ ਤਰ੍ਹਾਂ ਦੀ ਗੱਲ ਨਹੀਂ ਹੋਈ।
ਜੀ
ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਜਿਹੜੀ ਪੀਲ ਦੀ ਪੁਲਿਸ ਸੀਗੀ ਉਹਨਾਂ ਵੱਲੋਂ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕੀਤੀ ਗਈ ਔਰ ਜਿਹੜੀ ਜਾਂਚ ਏਜੰਸੀਆਂ ਵੱਲੋਂ ਪਤਾ ਲੱਗਿਆ ਕਿ ਉਹ ਇੰਡੀਆ ਜਿਹੜਾ ਹੈਗਾ ਚੰਡੀਗੜ੍ਹ ਦੇ ਏਰੀਆ, ਟਰਾਈ ਸਿਟੀ ਦੇ ਏਰੀਆ ਦੇ ਵਿੱਚ ਲੁਕਿਆ ਹੋਇਆ ਹੈ।
ਜੀ
ਉਸ ਤੋਂ ਬਾਅਦ ਇਹਦੀ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਗਈ ਔਰ ਉਸ ਤੋਂ ਬਾਅਦ ਹੁਣ ਇਹ ਸਾਰੀ ਚੀਜ਼ਾਂ ਨੂੰ ਲੈ ਕੇ ਇਨਵੈਸਟੀਗੇਸ਼ਨ ਸ਼ੁਰੂ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਬਹੁਤ ਵੱਡੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ ਔਰ ਚੰਡੀਗੜ੍ਹ ਦੇ ਸੈਕਟਰ ਅਠੱਤੀ ਦੇ ਪੌਸ਼ ਏਰੀਆ ਦੇ ਵਿੱਚ ਵੀ ਹੁਣ ਜਿਹੜੀ ਟੀਮ ਹੈ ਈਡੀ ਦੀ ਉਹ ਉੱਥੇ ਪਹੁੰਚੀ ਹੋਈ ਹੈ ਔਰ ਸੈਕਟਰ ਉਣਾਸੀ ਦੇ।
ਜੀ ਠੀਕ ਹੈ, ਠੀਕ ਹੈ ਮਨੋਜ, ਫਿਲਹਾਲ ਦੇ ਲਈ ਸ਼ੁਕਰੀਆ ਮਨੋਜ ਰਾਠੀ, ਤੁਸੀਂ ਨਜ਼ਰ ਬਣਾਏ ਰੱਖੋ, ਦੁਬਾਰਾ ਵੀ ਅਸੀਂ ਅਪਡੇਟ ਲਵਾਂਗੇ। ਤਾਂ ਸੋਨੇ ਦੀ ਇਹ ਚੋਰੀ ਅਪ੍ਰੈਲ ਦੋ ਹਜ਼ਾਰ ਤੇਈ ਦੇ ਵਿੱਚ ਹੋਈ ਸੀ ਟੋਰਾਂਟੋ ਦੇ ਵਿੱਚ ਅਤੇ ਇਸ ਦੌਰਾਨ ਚਾਰ ਸੌ ਕਿਲੋਗ੍ਰਾਮ ਵਜ਼ਨ ਦਾ ਸੋਨਾ ਸੀ, ਢਾਈ ਮਿਲੀਅਨ ਡਾਲਰ ਦੀ ਇਹ ਚੋਰੀ ਸੀ। ਤਾਂ ਸਿਮਰਨਪ੍ਰੀਤ ਪਨੇਸਰ ਜੋ ਉਸ ਵੇਲੇ ਬਰੈਂਪਟਨ ਓਨਟਾਰੀਓ ਦੇ ਵਿੱਚ ਰਹਿੰਦਾ ਸੀ, ਇਸ ਦਾ ਮਾਸਟਰਮਾਈਂਡ ਸੀ। ਹਾਲਾਂਕਿ ਹੁਣ ਈਡੀ ਦੇ ਵੱਲੋਂ ਰੇਡ ਕੀਤੀ ਗਈ ਹੈ ਵੱਖ-ਵੱਖ ਟਿਕਾਣਿਆਂ ਦੇ ਉੱਤੇ, ਪਨੇਸਰ ਦੇ ਵੱਖ-ਵੱਖ ਟਿਕਾਣਿਆਂ ਦੇ ਉੱਤੇ, ਮੋਹਾਲੀ ਅਤੇ ਚੰਡੀਗੜ੍ਹ ਦੇ ਵਿੱਚ ਇਹ ਰੇਡ ਕੀਤੀ ਗਈ ਹੈ ਤੇ ਹੁਣ ਕਈ ਖੁਲਾਸੇ ਹੋ ਸਕਦੇ ਨੇ। ਹਾਲਾਂਕਿ ਕੈਨੇਡਾ ਦੇ ਵਿੱਚ ਵੀ ਇਸ ਮਾਮਲੇ ਤੇ ਸੁਣਵਾਈ ਚੱਲ ਰਹੀ ਹੈ, ਪਰ ਇਹ ਚਾਰ ਕੁਇੰਟਲ ਸੋਨੇ ਦੀ ਚੋਰੀ ਹੋਈ ਸੀ ਅਤੇ ਹੁਣ ਮੁਲਜ਼ਮ ਦੇ ਘਰ ਈਡੀ ਪਹੁੰਚੀ ਹੈ। ਮੋਹਾਲੀ ਦੇ ਵਿੱਚ ਪੁੱਛਗਿੱਛ ਜਾਰੀ ਹੈ। ਕੈਨੇਡਾ ਦੇ ਵਿੱਚ ਇਹ ਚੋਰੀ ਹੋਈ ਸੀ ਤੇ air canada ਦਾ ਇਹ ਮੁਲਾਜ਼ਮ ਵੀ ਸੀ ਉਸ ਵੇਲੇ।